ਵੀ ਉਹ ਕੁੜੀ ਨੇ ਮੈਨੂੰ ਐ ਵੀ ਦੱਸਿਆ, ਕਹਿੰਦੀ ਇਹਦੀਆਂ ਮਤਲਬ ਵੀ ਦੂਸਰੇ ਲੋਟ ਵੀ ਵੀਡੀਓ ਨੇ। ਸਮਝ ਸਕਦਾ ਵੀ ਦੂਸਰੇ ਲੋਟ ਕਿੱਦਾਂ ਕਹਿ ਰਿਹਾ ਮੈਂ?
ਅੱਛਾ, ਨਿਊਡ ਵੀਡੀਓ?
ਹਾਂ, ਵੀ ਉਹਦੇ ਕੋਲ ਹੈਗੀਆਂ ਨੇ।
ਅੱਛਾ।
ਹਾਂ।
ਕਿਵੇਂ ਨਾ ਕਿਵੇਂ ਹੁਣ ਜਾਂ ਤਾਂ ਆ ਜਾਣ ਨਾ ਕੋਲੇ ਵੀਡੀਓ।
ਉਹ ਤਾਂ ਮੈਨੂੰ ਬਲੌਕ ਕਰ ਗਈ ਕੁੜੀ, ਫਿਰ ਅਗਲੀ ਡਰਦੀ ਆ ਨਾ।
ਹੂੰ ਹੂੰ ਵੀ ਕਿਤੇ ਨਾ ਆ ਜੇ।
ਤਾਂ ਕਰਕੇ ਇਹ ਚੱਕਰ ਹੈ। ਉਹ ਰਿੰਪਲ ਨੇ ਪਾਈਆਂ ਤਾਂ ਹੈਗੀਆਂ ਨੇ ਵੀਡੀਓ ਤੇ ਗਲ ਤੇ ਨਿਸ਼ਾਨ ਨੇ। ਹੁਣ ਉਹ ਘਰੇ ਕਿਤੇ ਦਿਖਦੇ ਨਹੀਂ ਹੈਗੇ ਇਹਦੀ ਮਾਂ ਨੂੰ।
ਉਹਦੀ ਤਾਂ
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੇ ਅੱਜ ਦੀ ਜਿਹੜੀ ਵੀਡੀਓ ਆ, ਉਹ ਹੈਗੀ ਹੈ ਮੁਸ਼ਕੀ ਤੇ ਤੁਹਾਨੂੰ ਥੰਬਨੇਲ ਤੋਂ ਪਤਾ ਲੱਗ ਹੀ ਗਿਆ ਹੋਊਗਾ। ਤੇ ਮੁਸ਼ਕੀ ਨੇ ਬੜਾ ਗੰਦ ਪਾਇਆ ਸੀਗਾ, ਬੜਾ ਗਾਹ ਪਾਇਆ ਹੋਇਆ ਸੀ YouTube ਤੇ ਹੈ। ਕਦੇ ਇਹਨੂੰ ਨੋਜ਼ ਪਿੰਨ ਆ ਗਈ ਗਿਫਟ 'ਚ, ਕਦੇ ਇਹਨੂੰ ਕੱਪ ਤੇ ਬੋਤਲ ਆ ਗਈ, ਕਦੇ ਇਹਨੂੰ ਸੈਲੂਨ ਦਾ ਫਰਨੀਚਰ ਆ ਗਿਆ, ਕਦੇ ਇਹਨੂੰ ਬੈੱਡ ਆ ਗਿਆ ਸੈਲੂਨ ਵਾਸਤੇ। ਇਹਨੇ ਬੜਾ ਉਹ ਪਾਇਆ ਹੋਇਆ ਵੀ ਗਿਫਟ ਇਹਨੂੰ ਕੋਈ ਨਾ ਕੋਈ ਮਿਲੀ ਜਾਂਦਾ ਸੀ, ਮਿਲੀ ਜਾਂਦਾ ਸੀ ਗਿਫਟ। ਤੇ ਉਹਨਾਂ ਗਿਫਟਾਂ ਦੇ ਪਿੱਛੇ ਅਸਲ ਦੀ ਸੱਚਾਈ ਕੀ ਆ, ਉਹ ਕਹਿੰਦੇ ਅੱਜ ਸਾਹਮਣੇ ਆ ਗਈ ਆ। ਤੇ ਪਹਿਲਾਂ ਇਹਦੀ ਜਿਹੜੀ ਕਾਲ ਰਿਕਾਰਡਿੰਗ ਹੋਈ ਸੀਗੀ ਲੀਕ, ਹੋਈ ਸੀਗੀ ਵਾਇਰਲ, ਉਹਦੇ ਵਿੱਚ ਸੀਗਾ ਵੀ ਹਾਂ, ਇਹ ਉਹ ਮੁੰਡਾ ਕਹਿੰਦਾ ਸੀਗਾ ਵੀ ਇਹਦੇ ਜਿਹੜੇ ਤਿੰਨ ਚਾਰ ਵਿਆਹ ਪਹਿਲਾਂ ਹੋਏ ਆ, ਇਹਦੇ ਮਾਮੇ ਨੇ ਤੇ ਪਿਓ ਨੇ ਕਿਹਾ ਸੀਗਾ ਵੀ ਚੰਗੀ ਨਹੀਂ ਗੀ ਵਗੈਰਾ ਵਗੈਰਾ ਬੋਲ ਕੇ ਗਏ ਸੀਗੇ। ਉਦੋਂ ਵੀ ਇਹਦੇ ਬਾਰੇ ਬਹੁਤ ਗੱਲਾਂ ਸਾਹਮਣੇ ਆਈਆਂ ਸੀਗੀਆਂ ਵੀ ਇਹ ਆਜ਼ਾਦੀ ਭਾਲਦੀ ਹੈ, ਘਰੇ ਨਹੀਂ ਰਹਿਣਾ ਚਾਹੁੰਦੀ ਹੈ, ਘਰ ਦੇ ਕੰਮ ਨਹੀਂ ਕਰਨਾ ਚਾਹੁੰਦੀ, ਇਹ ਚਾਹੁੰਦੀ ਹੈ ਮੈਂ ਅਵਾਰਾ ਕੁੱਤਿਆਂ ਵਾਂਗੂ ਗਲੀਆਂ 'ਚ ਭੌਂਕਾਂ ਹੈ, ਕਦੇ ਇੱਧਰ ਜਾਵਾਂ, ਕਦੇ ਉੱਧਰ ਜਾਵਾਂ, ਪੂਰੀ ਅਵਾਰਾਗਰਦੀ ਕਰੇ। ਅਵਾਰਾ ਹੋ ਪਹਿਲੀ ਗੱਲ ਹੁਣ ਵੀ ਅਵਾਰਾ ਹੋਈ ਵੀ ਅਵਾਰਾਗਰਦੀ ਕਰਦੀ ਆ ਪੂਰੀ। ਤੇ ਉਹਨੂੰ ਵੀ ਉਹੀ ਕੁਛ ਕਹਿੰਦੀ ਸੀ, ਉਹਨਾਂ ਦੇ ਘਰਦਿਆਂ ਨੂੰ ਮਨਜ਼ੂਰ ਨਹੀਂ ਸੀਗਾ, ਤਾਂ ਕਰਕੇ ਉਹਨੇ ਛੱਡ ਛਡਾ ਕਰਤਾ ਸੀਗਾ। ਤੇ ਉਹਨਾਂ ਸਾਰੀਆਂ ਗੱਲਾਂ ਦਾ ਬਲੇਮ ਇਹਨੇ ਮੁੰਡੇ 'ਤੇ ਸੱਟਤਾ ਸੀਗਾ। ਉਹਨਾਂ ਸਾਰੀਆਂ ਗੱਲਾਂ ਦਾ ਮੁੰਡੇ ਬਲੇਮ ਸੱਟ ਕੇ ਕਹਿੰਦੀ ਵੀ ਹਾਂ, ਇਹ ਤਾਂ ਨਸ਼ੇ ਕਰਦਾ, ਇਹ ਤਾਂ ਜਨਾਨਾ, ਇਹ ਤਾਂ ਮਰਦ ਹੀ ਨਹੀਂ ਗਾ। ਪਤਾ ਨਹੀਂ ਕੀ ਇਹਨੂੰ ਚਾਹੀਦਾ ਵੀ ਉਹ ਮਰਦ ਨਹੀਂ ਲੱਗਾ ਗਿਆ ਇਹਨੂੰ, ਕਿਹੜੀ ਕਿਹੜੀ ਇਹਦੇ 'ਚ ਅੱਗ ਮੱਚਦੀ ਇਹੋ ਜਿਹੀ ਜਿਹੜੀ ਠੰਡੀ ਨਹੀਂ ਹੁੰਦੀ, ਕਿਸੇ ਕੋਲੋਂ ਵੀ ਠੰਡੀ ਨਹੀਂ ਹੁੰਦੀ ਗੀ। ਤੇ ਹੁਣ ਜਿਹੜੀਆਂ ਗੱਲਾਂ ਖੁੱਲ੍ਹ ਕੇ ਆਈਆਂ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਤੁਸੀਂ ਉਹ ਕਾਲ ਰਿਕਾਰਡਿੰਗ ਸੁਣੋ ਤੇ ਤੁਹਾਨੂੰ ਪਤਾ ਲੱਗੂਗਾ ਵੀ ਹੁਣ ਇਹਦੇ ਬਾਰੇ ਕੀ ਕੀ ਗੱਲਾਂ ਖੁੱਲ੍ਹ ਕੇ ਆਈਆਂ ਤੇ ਕਿੱਦਾਂ ਦਾ ਇਹਦਾ ਕਰੈਕਟਰ ਹੈ। ਫਿਰ ਇਹ ਕਹਿ ਦਿੰਦੀ ਆ ਮੈਨੂੰ ਰੋਸਟਰ ਛੱਡਦੇ ਨਹੀਂ, ਬੋਲਦੇ ਆ YouTube ਤੇ। ਤੇ ਤੈਨੂੰ ਛੱਡੇ ਕੌਣ ਜੋ ਤੇਰਾ ਕਰੈਕਟਰ ਹੀ ਇਹੋ ਜਿਹਾ?
ਕੁਛ ਪਤਾ ਲੱਗਿਆ। ਪਹਿਲਾਂ ਤਾਂ ਤੈਨੂੰ ਵਧਾਈਆਂ ਨਵੇਂ ਵਿਆਹ ਦੀਆਂ।
ਨਹੀਂ ਨਹੀਂ, ਵਿਆਹ ਤਾਂ ਕਰਵਾਇਆ ਨਹੀਂ।
ਲੈ, ਇੰਨੀਆਂ ਤਾਂ ਵੀਡੀਓ ਪਾਈ ਜਾਂਦਾ।
ਨਹੀਂ, ਉਹ ਤਾਂ ਵੈਸੇ ਹੀ ਆ।
ਵੈਸੇ ਤਾਂ ਕਾਹਨੂੰ ਆ, ਹੁਣ ਤੂੰ ਦੱਸਦਾ ਨਹੀਂ ਲੋਕਾਂ ਨੂੰ ਵੀ ਕਿਤੇ ਪਹਿਲਾਂ ਵਾਲਾ ਕੰਮ ਨਾ ਹੋ ਜੇ।
ਸੌਂਹ ਲੱਗੇ ਬਈ ਯਾਰ।
ਨਾ, ਮੈਂ ਨਾ ਗਲਮੇ 'ਚ ਹੱਥ ਪਾਈ ਬੈਠਾ ਤੂੰ, ਸਾਨੂੰ ਇੱਕ ਨਹੀਂ ਛੁੱਟਦੀ, ਤੂੰ ਦੋ ਇੱਕ ਹੋਰ ਲੈ ਆਇਆ।
ਨਹੀਂ ਨਹੀਂ, ਤੇਰੇ ਕੋਲੇ ਝੂਠ ਥੋੜੀ ਬੋਲੂਗਾ।
ਅੱਛਾ, ਉਹ ਮੇਰੀ ਗੱਲ ਸੁਣ, ਤੂੰ ਮੈਨੂੰ ਦੱਸਦਾ ਨਹੀਂ ਸੀਗਾ ਵੀ ਇਹ ਮਹਿਕ ਦੀ ਵੀ ਗੱਲ ਸੀਗੀ, ਕੀ ਨਾਂ ਸੀ ਮੁੰਡੇ ਦਾ?
ਹਰਮਨ।
ਹਰਮਨ, ਹਾਂ। ਤੇ ਜਦੋਂ ਆਪਾਂ ਉਹ ਕਰੀ ਕਾਲ ਰਿਕਾਰਡਿੰਗ ਪਾਈ ਤੇ ਉਦੋਂ ਬਾਅਦ ਦੇ ਵਿੱਚ ਇਹਨੇ ਤਾਂ ਚੱਲ ਬੋਲਿਆ ਸੀਗਾ ਵੀ ਇਹ ਤਾਂ ਤੈਨੂੰ ਕਹਿੰਦੀ ਸੀ, ਪਤਾ ਨਹੀਂ ਮੈਨੂੰ ਕਹਿੰਦੀ ਸੀ, ਪਤਾ ਨਹੀਂ ਟੈਂਪੂ ਨੇ ਕਹਿੰਦੀ ਇਹ ਤਾਂ ਮੈਂ ਇਹਨਾਂ ਬਾਰੇ ਪੁੱਛ, ਤੈਨੂੰ ਤਾਂ ਨਹੀਂ ਮੈਸੇਜ ਮੂਸੇਜ ਆਇਆ ਉਹਦਾ ਕੋਈ?
ਨਾ, ਮੈਨੂੰ ਤਾਂ ਕੁਛ ਨਹੀਂ ਆਇਆ।
ਮਤਲਬ ਕਿਸੇ ਵਿਰੁੱਧ ਸੁਨੇਹਾ ਲਾਇਆ ਹੋਵੇ?
ਨਹੀਂ, ਹਾਂ ਸੱਚ, ਇੱਕ ਮੁੰਡੇ ਕੋਲੇ ਮੁੰਡਾ ਹੈਗਾ, ਇੱਕ ਦੋਸਤ ਹੈਗਾ। ਉਹਨੇ ਫੋਨ ਲਾਇਆ ਸੀ, ਉਹਦੇ ਕੋਲੇ ਨੰਬਰ ਹੈਗਾ ਸੀ ਉਹਦਾ ਮਹਿਕ ਦਾ।
ਹਾਂ।
ਤੇ ਉਹਨਾਂ ਦੇ ਬੋਬੀ ਨੇ ਚੱਕਿਆ ਸੀਗਾ।
ਬੋਬੀ ਉਹਦਾ ਭਾਈ ਬੋਬੀ।
ਤੇ ਉਹ ਕਹਿੰਦਾ ਮਤਲਬ ਸਾਡੇ ਕੰਡੀਸ਼ਨ ਬਹੁਤ ਖਰਾਬ ਆ, ਉਹਨੂੰ ਸਮਝਾ ਦੀ, ਕਹਿ ਦੀ ਵੀ ਬਾਈ ਬਣ ਕੇ ਹੁਣ ਤਾਂ ਸਾਡੀ ਬਹੁਤ ਬੇਇੱਜ਼ਤੀ ਹੋ ਚੁੱਕੀ ਆ, ਵੀ ਹੁਣ ਨਾ ਬੋਲੀ ਇਹਦੇ ਬਾਰੇ। ਬਸ ਇਹੀ ਕਹਿੰਦਾ, ਇਹਦੇ ਡੈਡੀ ਨੂੰ ਮਤਲਬ ਅਟੈਕ ਦੀ ਸ਼ਿਕਾਇਤ ਆ, ਕਹਿੰਦਾ ਉਹਨੂੰ ਐ ਨੀ ਪਤਾ ਕੀ ਹੋ ਜੇ ਤੇ ਜਾਂ ਕੋਈ ਕੁਛ ਖਾ ਲੇ ਟੈਨਸ਼ਨ 'ਚ।
ਅੱਛਾ, ਕੰਡੀਸ਼ਨ ਕਾਹਦੀ ਖਰਾਬ ਆ ਕਿ ਉਹ ਤਾਂ ਪਹਿਲਾਂ ਪਾਉਂਦੀ ਫਿਰਦੀ ਆ?
ਮੈਂ ਕਿਹਾ ਉਹੀ ਤਾਂ ਗੱਲ ਆ ਨਾ, ਬਾਕੀ ਉਹ
ਜੇ ਉਹਨੂੰ ਇੰਨੀ ਟੈਨਸ਼ਨ ਹੁੰਦੀ ਵੀ ਹਾਂ ਉਹਨਾਂ ਦੇ ਘਰਦਿਆਂ ਨੂੰ ਟੈਨਸ਼ਨ ਹੋਊਗੀ, ਹੈਂ ਉਹਦੇ ਪਾਪਾ ਨੂੰ ਅਟੈਕ ਦੀ ਸ਼ਿਕਾਇਤ ਆ ਅਤੇ ਕੋਈ ਦਿੱਕਤ ਨਾ ਆ ਜੇ, ਪ੍ਰੋਬਲਮ ਨਾ ਹੋ ਜੇ, ਤਾਂ ਫਿਰ ਉਹ ਇੰਨਾ ਕੁਛ YouTube 'ਤੇ ਭੌਂਕੇ ਹੀ ਨਾ। ਸਿਆਣੀ ਬਿਆਣੀ ਹੋਵੇ ਤਾਂ। ਦਿਮਾਗ ਤਾਂ ਥੋਥਾ, ਗੰਦ ਭਰਿਆ ਉਹਦੇ ਦਿਮਾਗ 'ਚ। ਬਸ ਉਹਨੂੰ ਐਂ ਪਤਾ ਵੀ ਇੱਥੇ ਮੁੰਡੇ ਨੂੰ ਕਿਵੇਂ ਫਸਾਉਣਾ, ਇੱਥੇ ਕਿਵੇਂ ਫਸਾਉਣਾ, ਕਿਵੇਂ ਉਹਨਾਂ ਦਾ ਚੱਕਰ ਚਲਾਉਣਾ, ਕਿਵੇਂ ਉਹਨਾਂ ਤੋਂ ਗਿਫਟ ਲੈਣੇ ਆ ਮੈਂ। ਆਹੀ ਕੁਛ ਤੇਰੇ ਦਿਮਾਗ 'ਚ ਭਰਿਆ ਵਾ, ਹੋਰ ਤੈਨੂੰ ਕੋਈ ਸਿਆਣੀ ਗੱਲ ਆਉਂਦੀ ਨਹੀਂ ਗੀ।
ਗਿਆਨੀਏ ਨਾਲ ਵੀ ਰੌਲਾ ਪੈ ਗਿਆ ਸੀ, ਉਹ ਤਾਂ ਦੇਖਦੇ ਨੀ ਹੈਗੇ। ਮੈਨੂੰ ਕਹਿੰਦੇ ਆ ਕਿ ਕੋਈ ਕੁਛ ਖਾ ਗਿਆ ਤਾਂ ਐ ਹੋ ਜੂ, ਬਾਹ ਹੋ ਜੂ। ਮੈਂ ਕਿਹਾ ਕੋਈ ਨੀ, ਮੈਂ ਚੱਲ ਨਹੀਂ ਬੋਲਦਾ ਜੇ ਹੁਣ ਬੋਲੂ।
ਨਾ ਕੰਡੀਸ਼ਨ ਕਾਹਦੀ ਖਰਾਬ ਆ ਗਈ? ਇਹਦੀ ਇੱਕ ਵੀਡੀਓ ਦੇਖੀ ਆ ਤੂੰ? ਇਹਦੇ ਗਰਦਨ 'ਤੇ ਨਿਸ਼ਾਨ ਵੀ ਨੇ।
ਨਹੀਂ, ਮੈਂ ਤਾਂ ਇਹਦੀ ਵੀਡੀਓ ਦੇਖਦੀ ਨਹੀਂ ਹੁੰਦਾ।
ਅਸੀਂ ਦੇਖੀ ਇਹਦੀ ਵੀਡੀਓ ਤੇ ਗਰਦਨ 'ਤੇ ਉਹ ਨੇ ਦੂਜੇ ਨਿਸ਼ਾਨ ਨਹੀਂ ਹੁੰਦੇ, ਸਮਝ ਗਿਆ ਤੂੰ?
ਹਾਂ ਹਾਂ, ਸਮਝ ਗਿਆ ਮੈਂ।
ਹਾਂ, ਕਿਸੇ ਨੂੰ ਮਿਲ ਕੇ ਆਈ ਹੋਊ ਤੇ ਫਿਰ ਉਦੋਂ ਬਾਅਦ ਦੇ ਵਿੱਚ
ਕਤੀੜ ਹੈਗੀ ਹੈ ਡੰਗਰ ਜੀ, ਅਵਾਰਾ ਹੋਈ ਵੀ ਹੈ, ਘਰਦਿਆਂ ਦੇ ਕਾਬੂ 'ਚ ਹੈ ਨਹੀਂ ਗੀ। ਜਾਂਦੀ ਸਲੂਨ ਦਾ ਕਹਿ ਕੇ, ਕੀ ਪਤਾ ਕਿੱਥੇ ਕਿੱਥੇ ਉਹ ਖੇ ਖਾਂਦੀ ਹੋਊਗੀ, ਕਿਹਦੇ ਕਿਹਦੇ ਕੋਲ ਜਾਂਦੀ ਹੋਊ ਕੀ ਪਤਾ। ਹੁਣ ਇਹਨਾਂ ਦੇ ਘਰਦਿਆਂ ਨੂੰ ਪਤਾ ਹੋਊਗਾ ਸਾਰਾ ਕੁਝ, ਜਾਣ ਕੇ ਅਣਜਾਣ ਬਣੇ ਵੇ ਆ। ਜਿਹੜੇ ਮੁੰਡੇ ਨੂੰ ਕਹਿ ਸਕਦੇ ਜਿਹਦੇ ਕੋਲੇ ਆਪਦੀ ਮਰਜ਼ੀ ਨਾਲ ਕਿਸੇ ਨੂੰ ਕਹਿੰਦੇ ਜਿਹੜੇ ਮਹੀਨਾ ਤੇਰੇ ਕੋਲ ਰਹਿ ਗਈ ਆ, ਉਹ ਸਾਨੂੰ ਪੈਸੇ ਦੇ ਦੇ। ਉਹਨੂੰ ਇਹ ਕਹਿ ਸਕਦੇ ਆ, ਜਦੋਂ ਇਹਦਾ ਪਿਓ ਤੇ ਮਾਮਾ ਕਹਿ ਸਕਦਾ ਵੀ ਹਾਂ ਤਿੰਨ ਚਾਰ ਥਾਈਂ ਹੋਰ ਜਾ ਕੇ ਆਈ ਹੈ। ਹਾਲੇ 16 ਸਾਲ ਦੀ ਉਮਰ 'ਚ ਇਹਨੇ ਇੰਨੇ ਕਾਂਡ ਕਰਤੇ ਤੇ ਕੀ ਪਤਾ ਹੋਰ ਕਿੱਥੇ ਕਿੱਥੇ ਖੇ ਖਾਂਦੀ ਫਿਰਦੀ ਹੋਊਗੀ। ਐਂ ਤਾਂ ਗੂੰ ਦਾ ਸਵਾਦ ਪਿਆ ਵਾ, ਗੂੰ ਭਾਲਦੀ ਹੈ ਥਾਂ ਥਾਂ ਤੋਂ ਇਹ।
ਤੇ ਜਦੋਂ ਇਹ ਗੱਲ ਹੋਈ, ਮੈਨੂੰ ਇੱਕ ਕੁੜੀ ਦਾ ਮੈਸੇਜ ਆਇਆ।
ਅੱਛਾ।
ਤੇ ਉਹ ਕਹਿੰਦੀ ਇਹ ਤਾਂ ਮੇਰੇ ਭਾਈ ਦੇ ਵੀ ਗਲ ਪੈ ਗਈ ਸੀ, ਕਹਿੰਦੀ ਵਿਆਹ ਕਰਾ ਮੇਰੇ ਨਾਲ ਭੱਜ ਕੇ।
ਅੱਛਾ ਜੀ।
ਕਹਿੰਦੀ ਅਸੀਂ ਇਹ ਤੋਂ ਮਸਾਂ ਖਹਿੜਾ ਛਡਾਇਆ। ਚਲੋ ਉਹਦੇ ਨਾਲ ਗੱਲ ਹੋਈ, ਉਹ ਕਹਿੰਦੀ ਸਾਡਾ ਨਾਂ ਨਾ ਲਿਓ। ਚਲੋ ਮੈਂ ਨਾਂ ਤਾਂ ਉਹਨਾਂ ਦਾ ਕਾਹਨੂੰ ਲੈਣਾ। ਤੇ ਉਹਨੇ ਗਾਹਾਂ ਗੱਲ ਨਹੀਂ ਦੱਸੀ, ਕਹਿੰਦੀ ਫੋਟੋਆਂ ਵੀ ਸੀਗੀਆਂ ਸਾਡੇ ਕੋਲ ਇਹਦੀਆਂ।
ਹਾਂ ਹਾਂ। ਅੱਛਾ।
ਤੇ ਉਹ ਕਹਿੰਦੀ ਅਸੀਂ ਡਿਲੀਟ ਕਰਤੀਆਂ, ਕਹਿੰਦੀ ਅਸੀਂ ਤਾਂ ਆਪਦੇ ਮੁੰਡੇ ਦਾ ਖਹਿੜਾ ਛਡਾਇਆ ਇਹ ਤੋਂ। ਕਹਿੰਦੀ ਉਹ ਤਾਂ ਬਹੁਤ ਕੁਛ ਬੋਲੀ ਵੀ ਇਹ ਤਾਂ ਇਹੋ ਜਿਹੀ ਜਨਾਨੀ ਆ, ਜੇ ਆ ਵੋ ਆ।
ਅੱਛਾ ਅੱਛਾ।
ਤੇਰਾ ਨਾਂ ਵੀ ਲੈਂਦੀ ਸੀ, ਕਹਿੰਦੀ ਉਹ ਤਾਂ ਮੁੰਡਾ ਕਹਿੰਦੀ ਐਵੇਂ ਫਸਾ ਲਿਆ, ਕਹਿੰਦੀ ਇਹ ਤਾਂ ਫਸਾਉਣ ਨੂੰ ਫਿਰਦੀ ਸੀ ਹਰ ਇੱਕ ਨੂੰ ਹੀ ਵੀ ਕੋਈ ਫਸ ਜੇ ਮੇਰੇ ਨਾਲ।
ਉਹ ਤਾਂ ਮੈਨੂੰ ਬਾਅਦ ਚੋਂ ਵੀ ਪਤਾ ਲੱਗ ਗਿਆ ਸੀ, ਜਿਹੜਾ ਮੁੰਡਾ ਆਪਣਾ ਦੋਸਤ ਹੈ ਇੰਸਟਾਗ੍ਰਾਮ ਤੇ ਹੀ ਆ।
ਹੂੰ।
ਤੇ ਉਹ ਕਹਿੰਦਾ ਸੀ, ਕਹਿੰਦਾ ਇਹ ਫੇਮ ਲੈਣ ਵਾਸਤੇ ਵਿਆਹ ਕਰਵਾਉਣ ਨੂੰ ਫਿਰਦੀ ਸੀ, ਤੇ ਕਹਿੰਦਾ ਤੂੰ ਆ ਗਿਆ ਇਹਦੇ ਜਾਲ 'ਚ।
ਇਹੋ ਜਿਹਾ ਕਾਂਡ ਕਰਕੇ ਜਿਹੜੀ ਫੇਮ ਮਿਲੀ ਆ, ਉਹ 'ਚ ਬੜੇ ਇਹਦੇ ਝੰਡੇ ਝੂਲਦੇ ਆ, ਬੇਇੱਜ਼ਤੀ ਹੁੰਦੀ ਆ ਥਾਂ ਥਾਂ ਤੋਂ। ਹਰੇਕ ਕੋਈ ਇਹਨੂੰ ਰੋਸਟ ਕਰੀ ਜਾਂਦਾ। ਜਿਹੜਾ ਵੀ ਇਹਦੀ ਵੀਡੀਓ ਵੇਂਹਦਾ, ਨਾ ਵੀ ਵੇਖਣੀ ਹੋਵੇ ਹੈ, ਸਾਹਮਣੇ ਵੀ ਆ ਜਾਏ ਕਿਸੇ ਦੇ ਇਹਦੀ ਵੀਡੀਓ, ਜਾ ਕੇ ਕਮੈਂਟ ਦੇ ਵਿੱਚ ਲਾਹਨਤਾਂ ਪਾਉਂਦਾ ਇਹਨੂੰ, ਇਹਦੀ ਚੰਗੀ ਲਾਹ ਪਾ ਕਰਦਾ ਅਗਲਾ। ਬੜੀ ਫੇਮ ਮਿਲੀ ਹੈ ਫਿਰ ਇਹ ਤਾਂ ਇਹਨੂੰ, ਇਹੋ ਜਿਹੀ ਫੇਮ ਤਾਂ ਰੱਬ ਕਿਸੇ ਨੂੰ ਨਾ ਦੇਵੇ।
ਤੇ ਉਦੋਂ ਬਾਅਦ 'ਚ ਉਹ ਗੱਲ ਨਿਬੜੀ ਤੇ ਮੈਨੂੰ ਫਿਰ ਇੱਕ ਹੋਰ ਕੁੜੀ ਦਾ ਮੈਸੇਜ ਆਇਆ।
ਅੱਛਾ।
ਠੀਕ ਹੈ, ਉਹ ਕਹਿੰਦੀ ਇੱਕ ਮੈਨੂੰ ਮੁੰਡਾ ਜਾਣਦਾ, ਕਹਿੰਦੀ ਉਹਦੇ ਨਾਲ ਵੀ ਗੱਲ ਹੈ, ਠੀਕ ਹੈ।
ਅੱਛਾ।
ਉਹ ਮੁੰਡੇ ਦਾ ਕਹਿੰਦੀ ਮੈਂ ਨਾਂ ਨਹੀਂ ਲੈਣਾ ਚਾਹੁੰਦੀ, ਕਹਿੰਦੀ ਨਾ ਮੈਂ ਉਹਦੇ ਬਾਰੇ ਦੱਸਣਾ ਚਾਹੁੰਦੀ ਹਾਂ। ਫਿਰ ਉਹਨੇ ਮੈਨੂੰ ਦੱਸਿਆ ਵੀ ਇਹਦੀ ਹਰਮਨ ਨਾਲ ਗੱਲ ਹੈ।
ਹਾਂ, ਉਹੀ ਹਰਮਨ, ਠੀਕ ਹੈ।
ਹਰਮਨ ਨਾਲ ਗੱਲ ਹੈ, ਕਹਿੰਦੀ ਉਹਦੇ ਨਾਲ, ਕਹਿੰਦੀ ਇਹ ਅੰਮ੍ਰਿਤਸਰ ਵੀ ਜਾ ਕੇ ਆਈ ਹੈ।
ਆਪਣੇ?
ਹਾਂ, ਅੰਮ੍ਰਿਤਸਰ ਜਾ ਕੇ ਆਈ ਹੈ ਵੀ ਕਹਿੰਦੀ। ਉਹ ਕਹਿੰਦੀ ਮੇਰੇ ਕੋਲ ਤਾਂ ਇਹਦੀਆਂ ਵੀਡੀਓ ਵੀ ਨੇ, ਮੈਂ ਤੈਨੂੰ ਦੱਸਿਆ ਨਹੀਂ ਸੀਗਾ ਵੀ ਇਹਦੇ ਕੋਲ ਵੀਡੀਓ ਨੇ।
ਤੇ ਵੀਡੀਓ ਤਾਂ ਮੰਗਵਾਉਣੀਆਂ ਸੀ ਕਿਵੇਂ ਨਾ ਕਿਵੇਂ।
ਉਹ ਵੀਡੀਓ ਭੇਜ ਨਹੀਂ ਰਹੀ ਨਾ। ਉਹ ਕਹਿੰਦੀ ਹਰਮਨ ਨਾਲ ਗੱਲ ਆ, ਕਹਿੰਦੀ ਜੇ ਬਾਹਲੀ ਤਿੜਫਿੜ ਕਰੂ, ਕਹਿੰਦੀ ਫਿਰ ਮੈਂ ਕਹਿੰਦੀ ਤੈਨੂੰ ਦੱਸ ਦੂੰਗੀ, ਕਹਿੰਦੀ ਮੈਂ ਇਹਦੀਆਂ ਵੀਡੀਓ ਚੋਰੀਓਂ ਬਣਾਈਆਂ ਨੇ ਕਹਿੰਦੀ।
ਅੱਛਾ।
ਹਾਂ।
ਨਹੀਂ, ਉਹਨੂੰ ਕਹਿ ਦੇਣਾ ਸੀ ਵੀ ਤੇ ਜਮਾ ਨਹੀਂ ਸ਼ੋਅ ਹੋਣ ਦਿੰਦੇ ਵੀ ਕਿਹਨੇ ਸੈਂਡ ਕੀਤੀ।
ਉਹ ਤਾਂ ਮੈਨੂੰ ਹੁਣ ਬਲੌਕ ਕਰ ਗਈ, ਉਦੋਂ ਬਾਅਦ ਚ ਆਹ ਚੀਜ਼ਾਂ ਦੱਸ ਕੇ ਕਹਿੰਦੀ ਵੀ ਮੇਰਾ ਨਾਂ ਨਾ ਆਉਣਾ ਚਾਹੀਦਾ, ਮੇਰੇ ਕੋਲ ਸਾਰੀ ਚੈਟ ਪਈ ਆ। ਤੇ ਇਹ ਤਾਂ ਕਹਿੰਦੀ ਖੜ ਜਾ ਮੈਂ ਤੈਨੂੰ ਕੱਢ ਕੇ ਪੜ੍ਹ ਕੇ ਦੱਸਾਂ, ਇਹ ਕਿੱਥੇ ਆ, ਰੁਕ ਰੁਕ। ਕਹਿੰਦੀ ਇਹ ਉਹਦੇ ਨਾਲ ਅੰਮ੍ਰਿਤਸਰ, ਇਹ ਅੰਮ੍ਰਿਤਸਰ ਗਈ ਸੀ ਹੁਣ ਕਿਤੇ, ਤੈਨੇ ਦੇਖਿਆ ਦੀ ਵੀ ਫੋਟੋ ਵੀਡੀਓ?
ਨਹੀਂ, ਮੈਂ ਤਾਂ ਇਹਦੀ ਵੀਡੀਓ ਦੇਖਦਾ ਹੀ ਨਹੀਂ।
ਅੱਛਾ।
ਬਹੁਤ।
ਆ ਦੇਖ, ਇਹ ਕਹਿੰਦੀ ਸੀ ਨਾ ਤੈਨੂੰ ਵੀ ਮੇਰੀ ਤਾਂ ਕਿਸੇ ਨਾਲ ਗੱਲ ਨਹੀਂ ਹੈਗੀ।
ਹਾਂ, ਕਹਿੰਦੀ ਸੀ।
ਕਹਿੰਦੀ ਮੇਰੇ ਤਾਂ ਆਪਣੇ ਹਸਬੈਂਡ ਤੋਂ, ਕਹਿੰਦੀ ਉਹ ਕੁੜੀ ਕਹਿੰਦੀ ਬਹੁਤ ਨਾਲ ਰਹੀ ਹੈ ਇਹਦੀ, ਕਹਿੰਦੀ ਇਹ ਤਾਂ ਉਹ ਆ, ਕਹਿੰਦੀ ਕੀ, ਕਹਿੰਦੀ ਇਹ ਤਾਂ ਟੈਕਸੀ ਆ, ਕਹਿੰਦੀ ਉਹ ਐਂ ਬੋਲੀ ਸਿੱਧੀ। ਕਹਿੰਦੀ ਪਹਿਲਾਂ ਕਿਸੇ ਨਾਲ ਗੱਲ ਸੀ ਤੇ ਉਹਨੇ ਇਹਨੂੰ ਯੂਜ਼ ਕਰਕੇ ਛੱਡ ਦਿੱਤਾ।
ਠੀਕ।
ਫਿਰ ਇੱਕ ਮੁੰਡਾ ਹੋਰ ਨਾਲ ਰਿਲੇਸ਼ਨ 'ਚ ਆਈ, ਉਹਨੇ 6-7 ਮੰਥ ਰਹੀ, ਨੇਮ ਨਹੀਂ ਲੈਣਾ ਕਹਿੰਦੀ ਮੈਂ। ਇੱਕ ਹਰਮਨ ਨਾਲ ਵੀ ਗੱਲ ਆ ਕਹਿੰਦੀ।
ਅੱਛਾ।
ਕਹਿੰਦੀ ਹਰਮਨ ਨਾਲ ਇਹ ਅੰਮ੍ਰਿਤਸਰ ਗਈ ਸੀ।
ਠੀਕ ਹੈ।
ਕਹਿੰਦੀ ਮੇਰੇ ਕੋਲ ਸਾਰੇ ਪ੍ਰੂਫ ਆ, ਕਹਿੰਦੀ ਮੈਂ ਦੇ ਵੀ ਸਕਦੀ ਹਾਂ, ਕਹਿੰਦੀ ਮੈਂ ਚਲੋ ਕਾਹਨੂੰ।
ਅੱਛਾ। ਇਹ ਤਾਂ ਬਈ ਯਾਰ ਮੇਰੀ ਗੱਲ ਸੁਣ, ਇਹਦੇ ਖੁਦ ਦੇ ਸਕੇ ਮਾਮੇ ਨੇ ਕਹਿਤਾ ਸੀ, ਕਹਿੰਦਾ ਵੀ ਸਾਡੀ ਕੁੜੀ ਦਾ ਗੱਸ ਤੈਨੂੰ ਛੱਡ ਦੇ, ਕੋਈ ਫਾਇਦਾ ਨੀ, ਤੇਰੇ ਵੱਸ ਦੀ ਨਹੀਂ ਇਹ।
ਅੱਛਾ, ਇਹਦੇ ਮਾਮੇ ਨੇ ਕਹਿਤਾ ਸੀ ਵੀ ਇਹ ਆਏ ਆ।
ਇਹਦੇ ਸਕੇ ਮਾਮੇ ਨੇ ਤੇ ਉੱਤੋਂ ਇਹਦੇ ਪਿਓ ਨੇ ਵੀ ਕਹਿਤਾ ਸੀ ਜਦੋਂ ਆਇਆ ਸੀ ਨਾ ਤੇ ਸਾਡੇ ਪਿੰਡ ਆਇਆ ਸੀਗਾ ਸਰਪੰਚ, ਤੇ ਮੇਰੀ ਮੰਮੀ ਨੂੰ ਕਹਿਤਾ ਸੀਗਾ ਵੀ ਇਹ ਕੁੜੀ ਸਹੀ ਨਹੀਂ, ਮੈਨੂੰ ਵੀ ਕਹਿਤਾ ਸੀ, ਕਹਿੰਦਾ ਇਹ ਕੁੜੀ ਸਹੀ ਨਹੀਂ, ਇਹ ਤਾਂ ਸਾਡੀ ਕੁੜੀ ਦਾ ਗੰਦ ਆ, ਛੱਡ ਦੇ।
ਹੂੰ ਹੂੰ।
ਜਦੋਂ ਇਹਦੇ ਘਰਦਿਆਂ ਨੂੰ ਸਾਰਿਆਂ ਨੂੰ ਪਤਾ, ਇਹਨਾਂ ਦੀ ਰਿਸ਼ਤੇਦਾਰੀ 'ਚ ਪਤਾ ਸਾਰਿਆਂ ਨੂੰ ਵੀ ਹਾਂ ਇਹ ਥਾਂ ਥਾਂ ਖੇਹ ਖਾਂਦੀ ਫਿਰਦੀ ਹੈ, ਜਣੇ ਖਣੇ ਕੋਲ ਗੂੰ ਖਾਂਦੀ ਫਿਰਦੀ ਹੈ, ਵੀ ਇਹਦੇ ਅੰਦਰ ਬਸ ਇੱਕੋ ਚੀਜ਼ ਦੀ ਅੱਗ ਬਲਦੀ ਹੈ ਤੇ ਪਤਾ ਨਹੀਂ ਕਿਵੇਂ ਠੰਡੀ ਹੋਊਗੀ। ਸਾਰਾ ਕੁਛ ਇਹਦੇ ਘਰਦਿਆਂ ਨੂੰ ਪਤਾ ਤੇ ਰੱਖੀ ਕਾਹਤੋਂ ਫਿਰਦੇ ਆ ਘਰੇ? ਇਹਨੂੰ ਕੱਢਦੇ ਕਿਉਂ ਨਹੀਂ? ਬੇਦਖਲ ਕਰੋ ਫਿਰ ਜਾ ਕੇ, ਭਲਾਂ ਦੀ ਨਹਿਰ 'ਚ ਛਾਲ ਮਾਰੇ, ਭਲਾਂ ਦੀ ਖੂਹ 'ਚ ਛਾਲ ਮਾਰੇ, ਇੱਕ ਵਾਰ ਕੱਢ ਦਿਓ ਘਰੋਂ ਤੁਸੀਂ, ਜੇ ਤੁਹਾਨੂੰ ਪਤਾ ਵੀ ਇਹ ਕਰੈਕਟਰਲੈਸ ਕੁੜੀ ਹੈ ਤੇ ਕੋਈ ਕਰੈਕਟਰ ਹੈ ਨਹੀਂ, ਕੋਈ ਸਟੈਂਡ ਹੈ ਨਹੀਂ ਗਾ, ਤੇ ਪਤਾ ਨਹੀਂ ਕਿਉਂ ਰੱਖੀ ਫਿਰਦੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਗੀ। ਬਾਕੀ ਜਿੱਥੇ ਤੱਕ ਲੱਗਦਾ ਮੈਨੂੰ ਇਹ ਸਾਰਾ ਕੁਛ ਇਹ ਆਪਦੀ ਮਾਂ ਦੀ ਸ਼ਹਿ 'ਤੇ ਕਰਦੀ ਹੈ, ਕਿਉਂਕਿ ਇਹਦੀ ਚੱਲਦੀ ਇਹਦੀ ਮਾਂ ਦੀ ਹੋਊਗੀ ਘਰੇ ਤੇ ਉਹ ਕਹਿੰਦੀ ਹੋਊਗੀ ਹਾਂ ਤੂੰ ਚੱਲ ਕੋਈ ਨਾ, ਤੈਨੂੰ ਗਿਫਟ ਮਿਲੀ ਜਾਂਦੇ ਆ। ਪੱਕਾ ਪੈਸੇ ਵੀ ਖਾਂਦੀਆਂ ਹੋਣਗੀਆਂ ਉਹਨਾਂ ਤੋਂ, ਮੁੰਡਿਆਂ ਤੋਂ ਜਿਨ੍ਹਾਂ ਨਾਲ ਇਹ ਗੱਲਾਂ ਕਰਦੀਆਂ ਨਾ, ਉਹਨਾਂ ਤੋਂ ਪੈਸੇ ਲੈਂਦੀਆਂ ਹੋਣਗੀਆਂ ਵੀ ਹਾਂ ਮੈਨੂੰ ਆਹ ਚੀਜ਼ ਦੀ ਲੋੜ ਆ, ਮੈਨੂੰ ਪੈਸੇ ਦੇ ਦੇ ਇੰਨੇ, ਐਂ ਕਹਿ ਕੇ ਨਾ ਵੀ ਕੋਈ ਨਾ ਕੋਈ ਬਹਾਨਾ ਲਾ ਕੇ ਪੈਸੇ ਲੈਂਦੀਆਂ ਹੋਣਗੀਆਂ ਇਹ ਪੱਕਾ। ਤੇ ਸਾਰਾ ਕੁਛ ਇਹ ਆਪਦੀ ਮਾਂ ਦੀ ਸ਼ਹਿ 'ਤੇ ਕਰੀ ਜਾਂਦੀ ਹੈ, ਆਪਦੀ ਮਾਂ ਦੀ ਸਪੋਰਟ ਨਾਲ ਕਰੀ ਜਾਂਦੀ ਹੈ ਇਹ।
ਅੱਛਾ, ਇਹ ਜਦੋਂ ਤੇਰੇ ਨਾਲ ਵਿਆਹ ਕਰਾਇਆ ਨੇ ਉਦੋਂ ਵੀ ਇਹਦੀ ਹਰਮਨ ਨਾਲ ਗੱਲ ਸੀ?
ਉਦੋਂ ਕਰਦੀ ਹੁੰਦੀ ਸੀ, ਪਰ ਮੈਨੂੰ ਕਹਿੰਦੀ ਹੁੰਦੀ ਸੀ ਫਰੈਂਡ ਆ ਮੇਰਾ।
ਹਾਂ, ਪਰ ਇਹ ਹੁਣ ਵੀ ਉਹਦੇ ਨਾਲ ਹੀ ਗੱਲ ਆ ਕਹਿੰਦੇ ਇਹਦੀ।
ਲਓ ਜੀ, ਇੱਕ ਨਾਲ ਭੱਜੀ ਸੀਗੀ, ਉਹਦੇ ਨਾਲ ਸਬਰ ਨਹੀਂ ਆਏਗਾ, ਉਹਦੇ ਤੋਂ ਅੱਗ ਨਹੀਂ ਠੰਡੀ ਹੋਈਗੀ ਇਹਦੀ, ਤਾਂ ਕਰਕੇ ਦੂਜੇ ਨਾਲ ਫੋਨ 'ਤੇ ਗੱਲਾਂ ਕਰਦੀ ਸੀਗੀ। ਐਕਸਟਰਾ ਮੈਰਿਟਲ ਅਫੇਅਰ ਚੱਲਦਾ ਸੀਗਾ ਇਹਦਾ। ਇਹਨੂੰ ਸ਼ਰਮ ਆਈ ਜਮਾਂ ਹੀ ਹੈ ਨਹੀਂ ਸੀਗੀ ਵੀ ਹਾਂ ਮੈਂ ਮਹੀਨਾ ਉਹਦੇ ਕੋਲ ਰਹੀ ਹਾਂ, ਭੱਜ ਕੇ ਉਹਦੇ ਕੋਲ ਆਈ ਹਾਂ ਤੇ ਮੈਨੂੰ ਹਜੇ ਵੀ ਸਬਰ ਨਹੀਂ ਆਉਂਦਾ। ਪਤਾ ਨਹੀਂ ਕਿਉਂ ਤੇਰੇ 'ਚ ਇਹੋ ਜਿਹੀ ਅੱਗ ਬਲੀ ਜਾਂਦੀ ਜਿਹੜੀ ਠੰਡੀ ਨਹੀਂ ਹੁੰਦੀ ਕਿਸੇ ਤੋਂ ਵੀ। ਪਤਾ ਨਹੀਂ ਕੌਣ ਠੰਡੀ ਕਰੂਗਾ ਤੇਰੀ ਇਹੋ ਜਿਹੀ ਅੱਗ ਨੂੰ।
ਅੱਛਾ, ਤੇ ਨਾਲੇ ਉਹਦੇ ਨਾਲ ਰੌਲਾ ਪੈ ਗਿਆ ਸੀ ਦੂਜੇ ਗਿਆਨੀਏ ਨਾਲ।
ਗਿਆਨੀ ਨਾਲ ਵੀ ਹੈ, ਹਰਮਨ ਨਾਲ ਵੀ ਗੱਲ ਹੈ, ਹਰਮਨ ਦੇ ਘਰੇ ਵੀ ਆਉਂਦੀ ਜਾਂਦੀ ਹੈ। ਦੇਖ ਲੈ, ਮੈਨੂੰ ਇਹੋ ਜਿਹੀਆਂ ਗੱਲਾਂ ਹੀ ਪਤਾ ਲੱਗੀਆਂ ਨੇ।
ਠੀਕ।
ਸਿੱਧਾ ਉਹਦੇ ਘਰੇ ਜਾਂਦੀ ਆ ਤੇ ਹਰਮਨ ਨੂੰ ਇਹ ਐਂ ਵੀ ਕਹਿੰਦੀ ਸੀ ਜਦੋਂ ਵੀ ਮੈਨੂੰ ਕਹਿੰਦੀ ਆਈਫੋਨ ਲੈ ਕੇ ਦੇ।
ਇਹਦਾ ਮਤਲਬ ਇਹ ਸੱਚੀ ਲੋਕਾਂ ਤੋਂ ਪੈਸੇ ਖਾਂਦੀਆਂ ਸੀ, ਜਿਹੜੇ ਮੁੰਡਿਆਂ ਨਾਲ ਇਹ ਗੱਲਾਂ ਕਰਦੀ ਫਿਰਦੀ ਹੈ ਨਾ, ਗੂੰ ਖਾਂਦੀ ਫਿਰਦੀ ਹੈ, ਉਹਨਾਂ ਤੋਂ ਪੈਸੇ ਲੈ ਕੇ ਖਾਂਦੀ ਸੀਗੀ। ਹੁਣ ਤਾਂ ਹੀ ਤਾਂ ਇਹਨੇ ਹਰਮਨ ਮੁੰਡੇ ਤੋਂ ਆਈਫੋਨ ਮੰਗਿਆ, ਤੇ ਨਹੀਂ ਤਾਂ ਜੇ ਇਹਨੇ ਪੈਸੇ ਨਾ ਖਾਣੇ ਹੁੰਦੇ ਉਹਨੂੰ ਕਾਹਤੋਂ ਕਹਿੰਦੀ ਆਈਫੋਨ ਲੈ ਦੇ? ਚੰਗਾ ਭਲਾ ਇਹਦਾ YouTube ਚੱਲਦਾ, ਚੰਗੀ ਭਲੀ ਉੱਥੇ ਇਹਨੂੰ ਪੇਮੈਂਟ ਆਉਂਦੀ ਹੈ, ਫਿਰ ਕਿਉਂ ਇਹ ਲੋਕਾਂ ਤੋਂ ਮੰਗਦੀ ਹੈ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਮੈਨੂੰ ਤਾਂ ਲੱਗਦਾ ਮੀਨੂ ਸਿਰਾ ਤੋਂ ਵੱਧ ਕੇ ਜਿਹੜੀ ਮੰਗਤੀ ਇਹ ਆ ਵੀ YouTube ਤੋਂ ਵੀ ਲਈ ਜਾਂਦੀ ਹੈ ਪੈਸੇ, ਜਿਹੜੇ 7-8 ਇਹਨੇ ਬੋਆਏਫਰੈਂਡ ਬਣਾਏ ਹੋਣੇ ਆ, 10-12 ਤਾਂ ਪੱਕੇ ਹੋਣਗੇ ਜੇ ਜਿਹਦਾ ਕਰੈਕਟਰ ਪਤਾ ਲੱਗਾ ਵਾ ਹੁਣ, ਤੇ ਉਹਨਾਂ ਕੋਲੋਂ ਵੀ ਖਾਈ ਜਾਂਦੀ ਹੋਊਗੀ ਇਹ ਪੈਸੇ।
ਅੱਛਾ।
ਹਾਂ।
ਤੇ ਇੱਕ ਆਈਫੋਨ ਜਿਹਾ ਫੜੀ ਬੈਠੀ ਸੀ ਅੱਜ ਮੈਂ ਵੀਡੀਓ, ਮੈਨੂੰ ਪਤਾ ਨਹੀਂ ਕਿਹਨੇ ਸੈਂਡ ਕੀਤੀ ਸੀਗੀ, ਆਈਫੋਨ ਫੜ ਰੱਖਿਆ ਸੀ ਅੱਜ।
ਹਾਂ, ਉਹਦੇ ਇਹ ਉਹ ਦੱਸਿਆ ਵੀ ਜਦੋਂ ਤੇਰੇ ਨਾਲ ਇਹਦਾ ਵਿਆਹ ਹੋਇਆ ਉਦੋਂ ਇਹ ਕਹਿੰਦੀ ਸੀ ਵੀ ਉਹ ਹਰਮਨ ਮੇਰਾ ਫਰੈਂਡ ਆ।
ਹਾਂ।
ਤੇ ਹੁਣ ਇਹਦੇ ਗਰਦਨਾਂ ਤੇ ਨਿਸ਼ਾਨ ਵੀ ਨੇ, ਕਿਸੇ ਨੂੰ ਮਿਲ ਕੇ ਆਈ ਆ। ਉਹ ਗੱਲਾਂ ਇਹਦੇ ਘਰ ਦੇ ਹੁਣ ਕਿਤੇ ਦੇਖਦੇ ਨਹੀਂ ਹੈਗੇ।
ਇਹ ਤਾਂ ਗੱਲ ਆ ਨਾ ਭਾਈ ਯਾਰ, ਸਾਰਾ ਟੱਬਰ ਹੀ ਇਹਨਾਂ ਦਾ ਹੈ ਨਾ ਮੇਰੇ।
ਹਾਂ, ਮੈਨੂੰ ਉਹ ਕੁੜੀ ਨੇ ਐਂ ਦੱਸਿਆ, ਕਹਿੰਦੀ ਇਹਦੀ ਪਲੱਸ 2 ਵੀ ਨਹੀਂ ਹੋਈ ਸੀ ਅਜੇ।
ਨਹੀਂ, ਪਲੱਸ 2 ਹੋਈ ਨਹੀਂ ਸੀ ਪਹਿਲਾਂ ਹੀ, ਫਿਰ ਮੈਂ ਮੇਰੇ ਨਾਲ ਆ ਗਈ ਸੀ ਨਾ।
ਹਾਂ।
ਪਲੱਸ 2 ਕਲੀਅਰ ਨਹੀਂ ਹੋਈ।
ਕਹਿੰਦੀ ਇਹ ਤਾਂ ਥਾਂ ਥਾਂ ਮੂੰਹ ਮਾਰਦੀ ਆ, ਕਹਿੰਦੀ ਇਹਨੇ ਕੋਈ ਨਹੀਂ ਛੱਡਿਆ, ਕਹਿੰਦੀ ਇਹ ਕਹਿੰਦੀ ਉਹਦੇ ਮੇਰੇ ਕੋਲ ਸਾਰੀ ਉਹਨੇ ਚੈਟ ਦੇ ਵਿੱਚ ਦੱਸਿਆ। ਕਹਿੰਦੀ ਫੋਟੋਆਂ ਭੇਜ ਦਿੰਦੀ, ਕਹਿੰਦੀ ਗੱਲ ਕਰੋ, ਮੁੰਡਾ ਗਾਹਾਂ ਭੇਜ ਨਹੀਂ ਰਿਹਾ, ਮੈਂ ਆਪਣੀ ਅੱਖੀਂ ਦੇਖਿਆ। ਹਰਮਨ ਨਾਲ ਵੀ ਪਿੱਕ ਸੀ, ਕਹਿੰਦੀ ਇੱਕ ਹੋਰ ਮੁੰਡੇ ਨਾਲ ਵੀ ਇਹਦੀ ਫੋਟੋ ਸੀਗੀ।
ਅੱਛਾ।
ਕਹਿੰਦੀ ਇਹ ਤਾਂ 7-8 ਨਾਲ ਗੱਲ ਸੀ ਕਹਿੰਦੀ।
ਉਹ ਤਾਂ ਮੈਨੂੰ ਪਤਾ ਲੱਗ ਹੀ ਗਿਆ ਸੀ ਬਾਅਦ ਚੋਂ ਤਾਂ ਚੱਲ।
ਕਹਿੰਦੀ ਇਹ ਹਰਮਨ ਦੇ ਘਰੇ ਵੀ ਜਾਂਦੀ ਆ, ਕਹਿੰਦੀ ਮੇਰੇ ਕੋਲ ਵੀਡੀਓ ਪਈ ਆ, ਕਹਿੰਦੀ ਕਿਸੇ ਨੇ ਮੈਨੂੰ ਬਣਾ ਕੇ ਭੇਜੀ ਆ ਚੋਰੀਓਂ।
ਅੱਛਾ।
ਕਹਿੰਦੀ ਜੇ ਬਾਹਲੀ ਤਿੜਫਿੜ ਕਰੂ, ਕਹਿੰਦੀ ਮੈਂ ਬਣਾ ਕੇ ਵੀ ਭੇਜ ਦੂੰ,
ਠੀਕ ਹੈ।
ਕਹਿੰਦੀ ਮੈਂ ਭੇਜ ਦੂੰ ਤੈਨੂੰ,
ਅੱਛਾ ਅੱਛਾ।
ਵੀ ਜੇ ਕਹੂਗੀ ਵੀ ਮੈਂ ਤਾਂ ਝੂਠ ਬੋਲਦੀ ਨਹੀਂ। ਆਹ ਦੇਖ, ਜਦੋਂ ਮੈਨੂੰ ਪਹਿਲਾ ਮੈਸੇਜ ਆਇਆ, ਹੈਲੋ ਵੀਰੇ ਸਤਿ ਸ਼੍ਰੀ ਅਕਾਲ, ਮਹਿਕ ਨੇ ਮੇਰੇ ਬ੍ਰਦਰ ਨਾਲ ਵੀ ਐਵੇਂ ਕੀਤਾ ਸੀ, ਆਪਣੇ ਘਰ ਦੇ ਸਾਡੇ ਘਰ ਭੇਜ ਤੇ ਪਹਿਲਾਂ ਤਾਂ ਕਹਿੰਦੀ ਮੈਂ ਤਾਂ ਭੱਜ ਕੇ ਵਿਆਹ ਕਰਾਉਣਾ।
ਅੱਛਾ।
ਕਹਿੰਦੀ ਮੇਰੇ ਬ੍ਰਦਰ ਨੇ ਜਵਾਬ ਦੇਤਾ, ਕਹਿੰਦੀ ਫਿਰ ਅਸੀਂ ਤਾਂ ਮਸਾਂ ਖਹਿੜਾ ਛਡਾਇਆ, ਕਹਿੰਦੀ ਇਸ ਤਾਂ ਇਹ ਤੋਂ, ਕਹਿੰਦੀ ਇਸ ਤਾਂ ਉਹਦਾ ਮੁੰਡਾ ਮਸਾਂ ਬਚਾਇਆ, ਕਹਿੰਦੀ ਇਹ ਤਾਂ ਕਹਿੰਦੀ ਮਗਰ ਹੀ ਪੈ ਜਾਂਦੀ ਹੈ, ਕਹਿੰਦੀ ਕਿਸੇ ਦਾ ਖਹਿੜਾ ਨਹੀਂ ਛੱਡਦੀ ਇਹ ਤਾਂ।
ਹੂੰ। ਹੋਰ ਭੈਣ ਚ ਮਸਾਂ ਕਿਹੜਾ ਚੜਾਉਣਾ ਹੁੰਦਾ ਮੈਨੂੰ ਪਤਾ।
ਹੋਰ ਇਹ ਤਾਂ ਕਹਿੰਦੀ ਉਹ ਮੁੰਡਾ ਫਸ ਗਿਆ। ਇੱਕ ਕੁੜੀ ਦਾ ਮੈਨੂੰ ਮੈਸੇਜ ਆਇਆ ਸੀ, ਕਹਿੰਦੀ ਮੈਂ ਕਹਿੰਦੀ ਸੀ ਫਿਜ਼ੀਕਲ ਹੋਣ ਨੂੰ, ਪਰ ਉਹ ਮੁੰਡਾ ਹੋਇਆ ਨਹੀਂ। ਕਹਿੰਦੀ
ਇਹ ਉਹ ਕਿੱਥੋਂ ਸੀਗਾ ਤੇ ਉਹਨਾਂ ਦੇ ਏਰੀਆ ਕਿੰਨੀ?
ਉਹ ਨਹੀਂ ਦੱਸ ਰਹੀ ਹੈਗੀ। ਇਹਦਾ ਸਿਸਟਮ ਇਹਦਾ ਖਾਸ ਆ, ਮੇਰੇ ਕੋਲ ਤਾਂ ਬਹੁਤ ਕੁਛ ਆਇਆ।
ਬਈ ਇਹ ਜਮਾ ਸਿਰੇ ਦੀ ਤੌਰ ਸਿਰੇ ਦੀ।
ਅੱਛਾ,
ਹੂੰ।
ਇਹ ਫਿਰ
ਯਾਰ ਜਦੋਂ ਬਈ ਯਾਰ ਜਦੋਂ ਸਕਿਆ ਮਾਮਾ ਤੇ ਸਕਾ ਪਿਓ ਕਹਿ ਸਕਦਾ ਇਹ ਚੀਜ਼, ਹੁਣ ਤੂੰ ਆਪ ਹੀ ਸੋਚ ਲੈ ਕੀ ਹੋ ਸਕਦਾ।
ਨਾ ਇਹ ਬੋਲੀ ਨਹੀਂ ਹੈਗੀ ਹਨਾ, ਊਂ ਜਿਵੇਂ ਆਪਾਂ ਉਦੋਂ ਗੱਲ ਕਰੀ ਆ ਉਦੋਂ ਇਹਨੇ ਕੋਈ ਗੱਲ ਨਹੀਂ ਕਰੀ ਹੈਗੀ।
ਪਤਾ ਨੀ ਕਿਉਂ ਨੀ ਬੋਲੀ। ਹਾਂ।
ਹਾਂ, ਇਹਨੂੰ ਐਂ ਸੀ ਮੈਂ ਫਸ ਜੂੰਗੀ, ਵੀ ਗੱਲਾਂ ਤੇਰੀਆਂ ਸੱਚੀਆਂ ਹੋਣਗੀਆਂ, ਤਾਂ ਹੀ ਤਾਂ ਇਹ ਬੋਲੀ ਨਹੀਂ ਕੁਛ।
ਹਾਂ।
ਉਦੋਂ ਬਾਅਦ 'ਚ ਤੈਨੂੰ ਤਾਂ ਇਹੀ ਕਹਿੰਦੀ ਸੀ ਵੀ ਇਹ ਹਰਮਨ ਵਾਲੀ ਗੱਲ ਆ, ਕਹਿੰਦੇ ਇਹਦੀ ਹੁਣ ਵੀ ਉਹਦੇ ਨਾਲ ਘੁੰਮਦੀ ਫਿਰਦੀ ਆ। ਮੇਰੇ ਕੋਲ ਬੰਦੇ ਕਹਿੰਦੇ ਅਸੀਂ ਤੈਨੂੰ ਫੋਟੋਆਂ ਭੇਜ ਦਾਂਗੇ, ਪਰ ਜੇ ਇਹ ਕਹੂਗੀ ਵੀ ਮੈਂ ਤਾਂ ਹੈ ਹੀ ਨਹੀਂ ਮੇਰੀ ਉਹਦੇ ਨਾਲ, ਕਹਿੰਦੀ ਅਸੀਂ ਤੈਨੂੰ ਫੇਰ ਪ੍ਰੂਫ ਭੇਜਾਂਗੇ। ਕਹਿੰਦੀ ਉਹਦੇ ਨਾਲ ਅੰਮ੍ਰਿਤਸਰ ਵੀ ਗਈ ਆ, ਕਹਿੰਦੇ ਅਸੀਂ ਅੰਮ੍ਰਿਤਸਰ ਵੀ ਦੇਖਿਆ ਇਹਨੂੰ।
ਠੀਕ ਹੈ।
ਹਾਂ, ਇੱਕ ਦੋ ਦਿਨ ਹੋ ਗਏ, ਰਿੰਪਲ ਨੇ ਵੀਡੀਓ ਪਾਈ ਸੀ, ਇਹਦੇ ਗਰਦਨ 'ਤੇ ਨਿਸ਼ਾਨ ਵੀ ਸੀਗੇ।
ਅੱਛਾ।
ਹੂੰ।
ਚੋ ਕੀ ਪਤਾ ਕਿੰਨਾ ਕੁ ਨਾਲ ਕਰੀ ਫਿਰਦੀ ਹੈਗੀ ਅਜੇ ਕੋਈ ਯਕੀਨ ਨਹੀਂ।
ਮੈਨੂੰ ਤਾਂ ਐਂ ਸੀ ਮੈਨੂੰ ਤਾਂ ਐਂ ਸੀ ਤੈਂ ਵਿਆਹ ਕਰਾ ਲਿਆ, ਮਹਾ ਤੂੰ ਤਾਂ ਖੁਸ਼ ਹੋਇਆ ਫਿਰਦਾ, ਤਾਂ ਤੂੰ ਵੀਡੀਓ ਬਾਡੀਓ ਪਾਉਣਾ, ਚੂੜਾ ਪਾਇਆ ਹੋਇਆ, ਮਹਾ ਲੈ ਵੀ ਮੁੰਡਾ ਤਾਂ ਹੋਰ ਲਿਆ ਆ।
ਨਾ ਨਾ ਨਾ, ਵੈਸੇ ਤਾਂ ਫਰੈਂਡ ਹੈਗੀ।
ਇੱਥੇ ਮਾਂ ਕਿਤੇ ਮੈਂ ਕੀ ਮੁੜਿਆ ਈ।
ਨਾ ਨਾ, ਉਹ ਕਿੱਥੇ ਹੁਣ ਤਾਂ ਲੈ ਕੇ ਵੀ ਜੇ ਕਵੇ ਨਾ ਵੀ ਲੈ ਜਾ ਤਾਂ ਵੀ ਨਾ ਲੈ ਕੇ ਆਵਾਂ ਹੁਣ ਤਾਂ ਮੈਂ।
ਜੇ ਤੈਨੂੰ ਕਹੇ ਕੋਈ ਲੱਖ ਰੁਪਈਆ ਲੈ ਲਾ ਵੀ ਮਹਿਕ ਨੂੰ ਲੈ ਜਾ ਦੁਬਾਰੇ।
ਕਰੋੜ ਭਾਵੇਂ ਕਰੋੜ ਕਵੇ, ਮੈਂ ਤਾਂ ਨਹੀਂ ਲੈ ਕੇ ਆਉਂਦਾ ਇਹਨੂੰ ਗੰਦ ਨੂੰ।
ਨਾ ਪਹਿਲਾਂ ਹੁਣ ਤੂੰ ਇਹਨੂੰ ਐਂ ਜੇ ਤਾਂ ਲੱਗਦਾ ਨਾ ਵੀ ਮੈਂ ਆਪਦੀ ਉਹ ਕਰ ਲਿਆ ਨਾ, ਆਪਦੇ ਆਪ ਤੇ ਦਾਗ ਲਾ ਲਿਆ ਇੱਕ ਇਹਦੇ ਪਿੱਛੇ।
ਬਹੁਤ ਵੱਡਾ ਬਈ ਯਾਰ, ਬਹੁਤ ਵੱਡਾ।
ਉਹਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਕਹਿੰਦੀ ਮੈਨੂੰ ਤਾਂ ਕੋਈ ਫਰਕ ਨਹੀਂ, ਉਹ ਤਾਂ ਐਂ ਫਿਰਦੀ ਆ ਨੱਚਦੀ।
ਉਹਨੂੰ ਤਾਂ ਫਿਰ ਘਰਦਿਆਂ ਦੀ ਸਪੋਰਟ ਆ ਨਾ, ਮਾਂ ਦੀ ਸਪੋਰਟ ਆ, ਨਾਨੀ ਦੀ ਸਪੋਰਟ ਆ, ਚੱਲਦੀ ਇਹਨਾਂ ਦੀ ਨਾਨੀ ਦੀ ਹੈਗੀ।
ਅੱਛਾ, ਜਿਵੇਂ ਇਹਨੂੰ ਗਿਫਟ ਵਗੈਰਾ ਆਉਂਦੇ ਨੇ, ਇਸ ਹਿਸਾਬ ਨਾਲ ਤੈਨੂੰ ਪਤਾ ਹੀ ਆ, ਇਹ ਭਾਲਦੀ ਆ ਵੀ ਤਕੜਾ ਮਿਲੇ ਹਨਾ ਕੋਈ ਮੈਨੂੰ ਵੀ ਜਿਹੜਾ ਮੇਰੇ ਸ਼ੌਂਕ ਪੂਰੇ ਕਰੇ।
ਵਧੀਆ ਚੰਗਾ ਆਈਫੋਨ ਹੋਵੇ, ਕੱਪੜਾ ਲੀੜਾ ਪਾਵਾਂ, ਖੁੱਲੀ ਘੁੰਮਾਂ, ਮੈਨੂੰ ਰੋਕੇ ਨਾ।
ਅੱਛਾ, ਇਹਨੇ ਮੈਨੂੰ ਵੀ ਧਮਕੀ ਦਿੱਤੀ ਸੀ, ਤੈਨੂੰ ਪਤਾ?
ਹਾਂ ਹਾਂ, ਪਤਾ ਮੈਨੂੰ।
ਤੈਨੂੰ ਤਾਂ ਉਦੋਂ ਹੀ ਦੱਸਤਾ ਹੋਊਗਾ ਉਦੋਂ ਵਿਆਹ ਵੇਲੇ।
ਹਾਂ ਹਾਂ, ਦੱਸਿਆ ਸੀ।
ਚੱਲ ਮੈਂ ਤਾਂ ਵੀਡੀਓ ਡਿਲੀਟ ਕਰਤੀ ਸੀ, ਮੈਂ ਉਦੋਂ ਬਣਾਤੀ ਸੀਗੀ, ਪਰ ਐ ਮੈਨੂੰ ਚੜ੍ਹ ਚੜ੍ਹ ਕੇ ਬੋਲੇ ਆਇਆ, ਮੈਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀਗਾ ਵੀ ਇਹ ਹੈ ਹੀ ਨਹੀਂ ਸਿਸਟਮ ਸਹੀ, ਤੂੰ ਪਤਾ ਨਹੀਂ ਕਿਵੇਂ ਫਸ ਗਿਆ।
ਰੱਖਦੇ ਨੀ ਇਹ ਸਾਰਾ ਪਰਿਵਾਰ, ਗੱਲਾਂ ਵਾਲੇ ਆ।
ਇੱਕ ਇਹਦਾ ਭਾਈ ਆ ਬੋਬੀ।
ਉਹਨੂੰ ਕੀ ਪਤਾ ਵਿਚਾਰੇ ਹੁੰਦੇ ਨੂੰ, ਉਹ ਤਾਂ ਸਾਹਮਣੇ ਸਾਡੇ ਕੋਲ ਦੀ ਟੱਪ ਕੇ ਗਿਆ ਜਿੱਦੇ ਉਹਨੂੰ ਭਜਾ ਕੇ ਲੈ ਕੇ ਆਇਆ ਮੈਂ।
ਅੱਛਾ, ਉਹਨੂੰ ਪਤਾ ਹੋਊ ਵੀ ਭੱਜਣਾ ਹਨਾ।
ਨਹੀਂ, ਉਹਨੂੰ ਪਤਾ ਨਹੀਂ ਸੀਗਾ, ਨਾ ਹੀ ਉਹ ਮੈਨੂੰ ਜਾਣਦਾ ਸੀ। ਮੇਰੇ ਕੋਲ ਦੀ ਟੱਪਿਆ ਉਹਨੂੰ, ਮੈਂ ਕੋਲ ਇਹ ਮਹਿੰਦੀ ਦਾ ਬਹਾਨਾ ਲਾ ਕੇ ਆਈ ਸੀ, ਮੈਂ ਮਹਿੰਦੀ ਲਾ ਕੇ ਆਉਣੀ ਆ, ਤੇ ਆ ਕੇ ਗੁਰਦੁਆਰੇ ਕੋਲੇ ਖੜ ਗਈ ਤੇ ਉਹ ਛੱਡ ਕੇ ਭੱਗ ਗਿਆ। ਸਾਡੇ ਕੋਲ ਦੀ ਟੱਪਿਆ ਤੇ ਮੁੜ ਕੇ ਜਦੋਂ ਮੈਨੂੰ ਦੇਖ ਲੈਣੇ ਤੇ ਮੇਰੇ ਕੰਨੀ ਭੱਜ ਕੇ ਆਈ, ਮੋਟਰਸਾਈਕਲ ਤੇ ਚੜੀ ਤੇ ਟੱਪ ਗਏ ਸੀ। ਮੁੜ ਕੇ ਕੈਮਰਿਆਂ 'ਚ ਫੋਟੋਆਂ ਕਢਾਉਂਦੇ ਫਿਰਦੇ ਨੇ ਘਰ ਦੇ।
ਤੇ ਤੁਸੀਂ ਪਹਿਲੇ ਦਿਨ ਫਿਰ ਕਿੱਥੇ ਰਹੇ ਸੀਗੇ, ਕਿ ਘਰੀ ਵਗ ਗਏ ਸੀ?
ਮੈਂ ਤਾਂ ਘਰੇ ਗਿਆ ਸੀ ਮੈਂ ਸਿੱਧਾ।
ਘਰੀ ਲੈ ਗਿਆ, ਤੇਰੇ ਘਰੇ ਨਹੀਂ ਬੋਲੇ ਕੁਛ ਵੀ ਆਹ ਕੀ ਲੈ ਆਇਆ?
ਤੇ ਮੈਨੂੰ ਬਹੁਤ ਗਾਲਾਂ ਮਿਲੀਆਂ, ਕਹਿੰਦੇ ਆ ਕੀ ਚੱਕ ਲਿਆ ਤੂੰ ਡੱਡ ਜੀ।
ਕੀ ਕੀ ਚੱਕ ਲਿਆ?
ਲੈ ਗਈ ਤੇਰੇ ਨਾਲ ਖੜੀ ਹੈ ਤਾਂ।
ਕੀ ਚੱਕ ਲਿਆ ਡੱਡ ਜੀ?
ਡੱਡ ਜੀ।
ਨਾ ਫਿਰ ਉਦੋਂ ਬਾਅਦ ਤਾਂ ਘਰ ਦੇ ਕਹਿੰਦੇ ਹੋਣਗੇ ਵੀ ਤੂੰ ਤਾਂ ਇਹਦਾ ਸੱਪ ਹੀ ਗਲ ਪਾ ਲਿਆ ਆਪਦੇ।
ਬਾਈ ਕੱਲੇ ਘਰ ਦੇ ਨੀ, ਪਿੰਡ ਦੇ, ਉਧਰੋਂ ਰਿਸ਼ਤੇਦਾਰ।
ਹੂੰ। ਇਹ
ਇਹ ਤਾਂ ਮੁੰਡੇ ਮੈਨੂੰ ਐ ਕਹਿਣ ਲੱਗੇ, ਜੇ ਕਹਿੰਦਾ ਤੂੰ ਰੱਖ ਲੈਂਦਾ ਸਾਰੇ ਪਿੰਡ ਨੂੰ ਰਜਾਇਆ ਕਰਦੀ ਇਹ। ਤਾਂ ਹੀ ਮੈਂ ਜਿੰਨੀ ਛੇਤੀ ਮੈਂ ਕਿਹਾ ਹੋ ਸਕੇ ਖਹਿੜਾ ਛੱਡੀ ਇਹਦਾ, ਤਾਂ ਹੀ ਮੈਂ ਮਸਾਂ ਕੋਲੋਂ ਲਾਈ ਬਈ ਯਾਰ, ਬਚ ਗਿਆ ਬਸ।
ਇਲਜ਼ਾਮ ਇਹਨੇ ਤੇਰੇ ਤੇ ਲਾਤੇ ਹੈਂ, ਕਹਿੰਦੀ ਨਸ਼ੇ ਕਰਦਾ ਇਹ ਤਾਂ, ਕਹਿੰਦੀ ਇਹਦੇ ਕੋਲ ਪੈਸਾ ਧੇਲਾ ਨਹੀਂ।
ਯਾਰ ਬਈ ਜਿਹੜਾ ਸੱਚ ਆ ਉਹ ਤਾਂ ਪਤਾ ਨਾ ਸਾਰਿਆਂ ਨੂੰ ਪਤਾ, ਮੇਰੇ ਪਿੰਡ ਦਿਆਂ ਨੂੰ, ਮੇਰੇ ਘਰਦਿਆਂ ਨੂੰ।
ਹੂੰ।
ਇਹ ਤਾਂ ਕੁਛ ਮਰਜ਼ੀ ਬੋਲੀ ਜਾਵੇ, ਜਿਹੜਾ ਸੱਚ ਆ ਤਾਂ ਸੱਚ।
ਮੈਨੂੰ ਤਾਂ ਬਹੁਤ ਕਮੈਂਟ ਆਏ ਨੇ, ਕਹਿੰਦੀ ਇਹ ਤਾਂ ਸਾਈ ਦੇ ਨਾਲ ਗੱਲ ਸੀ ਇਹਦੀ, ਇਹਦੇ ਨਾਲ ਗੱਲ ਸੀ, ਕਹਿੰਦੇ ਅਸੀਂ ਉੱਥੇ ਜਾਂਦੀ ਵੀ ਦੇਖੀ ਆ। ਉਹ ਹਰਮਨ ਮੁੰਡੇ ਦਾ ਨਾਂ ਜ਼ਿਆਦਾ ਆ ਰਿਹਾ, ਕਹਿੰਦੇ ਹਰਮਨ ਮੁੰਡਾ, ਕਹਿੰਦੇ ਉਹਦੇ ਨਾਲ ਹੀ ਗੱਲ ਆ, ਕਹਿੰਦੇ ਵਿਆਹ ਤੋਂ ਪਹਿਲਾਂ ਵੀ ਉਹਦੇ ਨਾਲ ਗੱਲ ਸੀ, ਵਿਆਹ ਤੋਂ ਬਾਅਦ ਵੀ ਉਹਦੇ ਨਾਲ ਗੱਲਾਂ ਕਰਦੀ ਰਹੀ ਆ ਕਹਿੰਦੇ ਇਹ। ਹਜੇ ਤਾਂ ਵਿੱਚ ਮੈਨੂੰ ਦੱਸਿਆ, ਕਹਿੰਦੇ ਵੀ ਉਹ ਕੁੜੀ ਨੇ ਮੈਨੂੰ ਐਂ ਵੀ ਦੱਸਿਆ, ਕਹਿੰਦੀ ਇਹਦੀਆਂ ਮਤਲਬ ਵੀ ਦੂਸਰੇ ਲੋਟ ਵੀ ਵੀਡੀਓ ਨੇ, ਸਮਝ ਸਕਦਾ ਵੀ ਦੂਸਰੇ ਲੋਟ ਕਿੱਦਾਂ ਕਹਿ ਰਿਹਾ ਮੈਂ?
ਹਾਂ ਬਸ ਮੈਂ। ਅੱਛਾ, ਨਿਊਡ ਵੀਡੀਓ।
ਹਾਂ, ਵੀ ਉਹਦੇ ਕੋਲ ਹੈਗੀਆਂ ਨੇ।
ਅੱਛਾ।
ਹਾਂ।
ਕਿਵੇਂ ਨਾ ਕਿਵੇਂ ਹੁਣ ਜਾਂ ਤਾਂ ਆ ਜਾਣ ਨਾ ਕੋਲੇ ਵੀਡੀਓ।
ਉਹ ਤਾਂ ਮੈਨੂੰ ਬਲੌਕ ਕਰ ਗਈ ਕੁੜੀ, ਫਿਰ ਅਗਲੀ ਡਰਦੀ ਆ ਨਾ।
ਹੂੰ ਹੂੰ, ਵੀ ਕਿਤੇ ਨਾ ਨਾ ਜੇ।
ਹੂੰ, ਤਾਂ ਕਰਕੇ ਇਹ ਚੱਕਰ ਹੈ। ਉਹ ਰਿੰਪਲ ਨੇ ਪਾਈਆਂ ਤਾਂ ਹੈਗੀਆਂ ਨੇ ਵੀਡੀਓ ਤੇ ਗਲ ਤੇ ਨਿਸ਼ਾਨ ਨੇ, ਹੁਣ ਉਹ ਘਰੇ ਕਿਤੇ ਦਿਖਦੇ ਨਹੀਂ ਹੈਗੇ ਇਹਦੀ ਮਾਂ ਨੂੰ।
ਉਹਦੀ ਤੇ ਬਾਕੀ ਵੀਡੀਓ ਵੀ ਤਾਂ ਦੇਖਦੇ ਹੋਣਗੇ, ਰਿੰਪਲ ਦੇ ਦੇਖਦੇ ਆ ਸਾਰੇ।
ਹਾਂ ਮੈਨੂੰ ਪਤਾ ਗਾ।
ਆਪਣੀ ਵੀਡੀਓ ਤੁਹਾਨੂੰ ਬਹੁਤ ਵਿਊ ਹੋਏ ਸੀਗੇ, ਉਹ 'ਤੇ ਮੈਨੂੰ ਬਹੁਤ ਲੋਕਾਂ ਨੇ, ਮੈਂ ਕਿਹਾ ਵੀ ਜਿਹਨੂੰ ਕੁਛ ਪਤਾ ਮੈਨੂੰ ਇੰਸਟਾ 'ਤੇ ਮੈਸੇਜ ਕਰੋ, ਮੈਨੂੰ ਬਹੁਤ ਮੈਸੇਜ ਆਇਆ, ਕਹਿੰਦੇ ਸਾਡੇ ਨਾਲ ਗੱਲ ਆ, ਗੱਲ ਆ। ਘੱਟੋ ਘੱਟ 25-30 ਮੁੰਡੇ ਨਿਕਲੇ। ਮੈਂ ਕਿਹਾ ਫਿਰ ਆਹ ਲਵ ਗਿੱਲ ਤਾਂ ਊਈਂ ਠੱਗ ਲਿਆ ਵਿਚਾਰਾ।
ਸਹੀ ਗੱਲ ਆ ਬਈ, ਬਸ ਗੱਲਾਂ ਚ ਆ ਜਾਂਦਾ।
ਮੈਨੂੰ ਤਾਂ ਐਂ ਸੀ, ਮੈਂ ਕਿਹਾ ਤੇਰੇ ਕੋਲ ਵਾਪਸ ਆ ਗਈ ਕਿਤੇ ਮੁੜ ਕੇ।
ਨਾ ਨਾ,
ਮੈਂ ਕਿਹਾ ਤੂੰ ਪਾਈ ਜਾਂਦਾ ਚੂੜੇ ਵਾਲਿਆਂ।
ਉਹ ਤਾਂ ਫਰੈਂਡ ਹੀ ਆ ਬਸ।
ਊਂ ਤਾਂ ਇਹ ਪਾਰਲਰ ਲੱਗੀ ਵੀ ਆ ਉੱਥੇ, ਪੂਰੇ ਐਂ ਸ਼ੌਂਕ ਪੂਰੇ ਕਰਦੀ ਹੈ।
ਹਾਂ ਹਾਂ, ਹੁਣ ਵਧੀਆ ਖੁੱਲੀ ਘੁੰਮਦੀ ਆ ਨਾ, ਆਜ਼ਾਦ ਪਰਿੰਦਾ। ਮੈਨੂੰ ਕਹਿੰਦੀ ਸੀ ਮੈਂ ਤਾਂ ਆਜ਼ਾਦ ਰਹਿਣਾ ਚਾਹੁੰਦੀ ਆ।
ਅੱਛਾ, ਇੰਨਾ ਯਾਦ, ਇਹ ਤਾਂ ਬਾਹਲਾ ਹੀ ਯਾਦ ਆ ਵੀ ਜਣੇ ਖਣੇ ਨਾਲ ਹੀ ਗੱਲ ਕਰੀ ਬੈਠੀ ਹੈ।
ਤਾਂ ਹੀ ਬਾਇਓ। ਉਹੀ ਤਾਂ ਗੱਲ ਹੈ, ਸਟੈਂਡ ਵੀ ਹੋਣਾ ਚਾਹੀਦਾ ਨਾ ਬੰਦੇ ਦਾ।
ਹੁਣ ਤੁਹਾਡਾ
ਇਹਨੇ ਬਾਇਓ ਮੇਰੇ ਜਾਣ ਤੋਂ ਬਾਅਦ, ਮਤਲਬ ਇੱਥੋਂ ਜਦੋਂ ਮੇਰੇ ਕੋਲੇ ਬਾਗੀ ਸੀ, ਬਾਅਦ ਚ ਇਹਨੇ ਬਾਇਓ ਚ ਲਿਖਿਆ ਸੀ ਆਜ਼ਾਦ ਪਰਿੰਦਾ।
ਅੱਛਾ, ਤੇਰੇ ਜਾਣ ਤੋਂ ਬਾਅਦ ਹੈ।
ਜਾਣ ਤੋਂ ਬਾਅਦ, ਮਤਲਬ ਜਦੋਂ ਆ ਗਈ ਸੀ ਆਪਣੇ ਪਿੰਡ।
ਨਾਲੇ ਤੂੰ ਹਰ ਇੱਕ ਚੀਜ਼ ਲੈ ਕੇ ਦਿੰਦਾ ਸੀ।
ਬਈ ਯਾਰ, ਘਰਦਿਆਂ ਨੇ ਵੀ ਨੀ ਕਦੇ ਜਵਾਬ ਦਿੱਤਾ ਸੀਗਾ ਵੀ ਆਹ ਚੀਜ਼ ਲੈਣੀ ਨੀ। ਮੰਮੀ ਬਰਗਰ ਲਿਆ ਲਿਆ ਕੇ ਖਵਾਉਂਦੀ ਸੀ ਉਹਨੂੰ।
ਅੱਛਾ। ਇਹ
ਕਦੇ ਬਣਾਉਣਾ ਨੀ, ਇਹ ਬਣਾਇਆ ਨਹੀਂ ਸੀ ਕੁਛ ਕਦੇ। ਇੱਕ ਦਿਨ ਮੈਗੀ ਬਣਾਉਣ ਲੱਗ ਗਈ ਬਈ, ਪਤਾ ਚਾਹ ਵਾਲਾ ਟੋਕਰਾ ਹੁੰਦਾ ਜਿਹੜਾ, ਉਹਦੇ ਨਾਲ ਤੇਲ ਪਾ ਲਿਆ ਇਹਨੇ, ਮੁੜ ਕੇ ਮੈਂ ਬਣਾ ਕੇ ਦਿੱਤੀ ਇਹਨੂੰ।
ਹੂੰ। ਅੱਛਾ, ਚਾਹ ਵਾਲੀ ਟੋਪੀ 'ਚ ਤੇਲ ਪਾ ਲਿਆ।
ਹਾਂ, ਉਹਦੇ ਵਿੱਚ ਮੈਗੀ ਬਣਾਉਂਦੀ ਸੀ ਚਾਹ ਵਾਲੇ ਟੋਕਰੇ ਚ।
ਘਰੇ ਤਾਂ ਇਹ ਕਹਿੰਦੇ ਹੁੰਦੇ ਮੈਨੂੰ ਸਾਰਾ ਕੁਛ ਆਉਂਦਾ ਬਣਾਉਣਾ, ਮੈਗੀ ਬਣਾਉਂਦੀ ਹੈ ਬਸ ਕੱਲੀ, ਕਿ ਮੈਗੀ ਵੀ ਨਹੀਂ ਆਉਂਦੀ?
ਮੈਗੀ ਹੁਣ ਤਾਂ ਭਾਵੇਂ ਸਿੱਖੀ ਹੋਵੇ, ਪਹਿਲਾਂ ਤਾਂ ਤੈਨੂੰ ਦੱਸੀ ਨਾ ਵੀ ਚਾਹ ਵਾਲੇ ਟੋਕਰੇ ਚ ਤੇਲ ਪਾ।
ਵੀ ਫੁੱਦੂ ਹੀ ਬਣਾਉਂਦੀ ਸੀ।
ਹਾਂ
ਮੈਗੀ ਨਹੀਂ ਆਉਂਦੀ, ਬਸ ਇਕੱਲਾ ਫੁੱਦੂ ਬਣਾਉਣਾ ਆਉਂਦਾ।
ਹਾਂ, ਬਸ।
ਤੂੰ ਬੜਾ ਇਹਦੇ ਜਾਲ 'ਚ ਫਸਿਆ ਯਾਰ।
ਬਸ ਬਈ ਯਾਰ, ਗੱਲਾਂ ਚ ਆ ਗਿਆ ਸੀ, ਮੈਂ ਤੈਨੂੰ ਕੀ ਦੱਸਾਂ ਹੁਣ।
ਹੁਣ ਫਿਰ ਵਿਆਹ, ਹੁਣ ਨਹੀਂ ਫਿਰ ਵਿਆਹ ਕਰਾਉਣਾ ਕਿ ਹਜੇ ਹੱਥ ਖੜੇ ਨੇ?
ਮੈਨੂੰ ਤਾਂ ਹੁਣ ਹਜੇ ਤਾਂ ਦੋ ਤਿੰਨ ਰਿਸ਼ਤੇ ਵਾਲੇ ਆਏ ਸੀ ਬਈ ਘਰੇ, ਤੈਨੂੰ ਸਹੀ ਦੱਸਾਂ।
ਹੂੰ।
ਤੇ ਉਹ ਪਛਾਣ ਕੇ ਫਿਰ ਕਹਿੰਦੇ ਨਹੀਂ, ਇਹ ਤਾਂ ਰੌਲਾ ਚੱਲੀ ਜਾਂਦਾ ਮੁੰਡੇ ਦਾ।
ਅੱਛਾ, ਜ਼ਿੰਦਗੀ ਖਰਾਬ ਕਰਤੀ ਇਹਨੇ ਤੇਰੀ, ਆਪ ਘੁੰਮਦੀ ਆ ਨਾ ਇੱਛਾ ਨਾਲ।
ਹਮ, ਤੇ ਹੋਰ।
ਇਹਦੀ ਤਾਂ ਜ਼ਿੰਦਗੀ ਖਰਾਬ ਕੀਤੀ ਇਹਨੇ ਮੁੰਡੇ ਦੀ, ਵੀ ਹੁਣ ਇਹਨੂੰ ਕੋਈ ਰਿਸ਼ਤਾ ਨਹੀਂ ਮਿਲਣਾ, ਕੋਈ ਕੁੜੀ ਨਹੀਂ ਮਿਲਣੀ। ਚੱਲ ਜੇ ਸਹੀ ਹੈ, ਇਹਨੂੰ ਕੁੜੀ ਮਿਲ ਵੀ ਜਾਊਗੀ ਕੋਈ ਨਾ ਕੋਈ, ਹੈ ਚੰਗੀ ਲੱਭ ਜੂਗੀ ਇਹਨੂੰ। ਅਤੇ ਜਿਹੜਾ ਇਹਨੇ ਆਪਦੀ ਲਾਈਫ ਖਰਾਬ ਕੀਤੀ ਮੁਸ਼ਕੀ ਨੇ, ਇੰਨਾ ਗੰਦ ਪਾਇਆ ਵਾ ਸਾਰੇ ਸੋਸ਼ਲ ਮੀਡੀਆ 'ਤੇ, ਸਾਰੇ ਪੰਜਾਬ ਨੂੰ ਪਤਾ ਇਹਦੀਆਂ ਗੰਦੀਆਂ ਹਰਕਤਾਂ ਦਾ, ਗੰਦੀਆਂ ਕਰਤੂਤਾਂ ਦਾ। ਕਿਸੇ ਨੇ ਇਹਨੂੰ ਮੂੰਹ ਨਹੀਂ ਲਾਉਣਾ। ਅਤੇ ਜਿਨ੍ਹਾਂ ਨਾਲ ਇਹ ਗੱਲਾਂ ਕਰਦੀ ਫਿਰਦੀ ਹੈ, ਜਿਨ੍ਹਾਂ ਨਾਲ ਇਹ ਫਿਜ਼ੀਕਲ ਹੁੰਦੀ ਫਿਰਦੀ ਹੈ, ਜਿਨ੍ਹਾਂ ਕੋਲ ਇਹਦੀਆਂ ਨਿਊਡ ਵੀਡੀਓਜ਼ ਆ, ਪਿਕਸ ਆ, ਉਹਨਾਂ ਨੇ ਵੀ ਇਹਨੂੰ ਮੂੰਹ ਨਹੀਂ ਲਾਉਣਾ। ਜਦੋਂ ਕਿਤੇ ਗੱਲ ਆ ਗਈ ਨਾ ਵੀ ਇਹਦੀ ਵਿਆਹ ਦੀ, ਵੀ ਹਾਂ ਹੋਰ ਤਾਂ ਕੋਈ ਇਹਦੀ ਬਾਂਹ ਨਹੀਂ ਫੜਦਾ, ਤੁਸੀਂ ਬਾਂਹ ਫੜ ਲਓ, ਤੁਸੀਂ ਵਿਆਹ ਕਰਵਾ ਲਓ, ਸਾਰਿਆਂ ਨੇ ਜਵਾਬ ਦੇ ਦੇਣਾ। ਕੋਈ ਨਹੀਂ ਇਹਦੇ ਅੱਗੇ ਖੜ੍ਹਦਾ ਫਿਰ, ਕੋਈ ਕਿਸੇ ਨੇ ਇਹਦੇ ਨਾਲ ਨਹੀਂ ਖੜ੍ਹਨਾ ਹੈਗਾ, ਨਾ ਕੋਈ ਇਹਦੇ ਅੱਗੇ ਖੜ੍ਹੇ, ਨਾ ਕੋਈ ਇਹਦੇ ਪਿੱਛੇ ਖੜ੍ਹੇ। ਸਾਰੇ ਮਤਲਬ ਨੂੰ ਆ, ਫਿਜ਼ੀਕਲ ਹੋਣ ਨੂੰ ਆ ਸਾਰੇ ਇਹਦੇ ਨਾਲ। ਸਾਰਿਆਂ ਨੂੰ ਪਤਾ ਵੀ ਇਹ ਕਰੈਕਟਰਲੈਸ ਕੁੜੀ ਆ, ਸਾਰਿਆਂ ਨੂੰ ਪਤਾ ਵੀ ਇਹਦੇ ਅੰਦਰ ਇਹ ਅੱਗ ਬਲਦੀ ਪਈ ਆ ਅਤੇ ਇਹਦੀ ਅੱਗ ਇਹ ਠੰਡੀ ਨਹੀਂ ਹੁੰਦੀ ਗੀ। ਅਗਲੇ ਆਪਦੀ ਅੱਗ ਠੰਡੀ ਕਰੀ ਜਾਂਦੇ, ਇਹਦੀ ਹੁੰਦੀ ਨਹੀਂ ਗੀ। ਸਾਰਿਆਂ ਨੂੰ ਪਤਾ ਵੀ ਇਹ ਕੀ ਭਾਲਦੀ ਹੈ, ਕੀ ਨਹੀਂ।
ਮੈਂ ਤਾਂ ਆਪ ਹੀ ਪਛਤਾਈ ਜਾਂਦਾ ਵੀ ਕੀ ਫਾਇਦਾ ਨਿਕਲਿਆ ਮਗਰ ਲੱਗ ਕੇ।
ਇਹ ਤਾਂ ਮੈਨੂੰ ਬਹੁਤ ਮੈਸੇਜ ਆਏ, ਕਹਿੰਦੇ ਤਾਂ ਆਏ ਆ ਬਾਹ ਉਹਦੇ ਨਾਲ, ਹਰਮਨ ਨਾਲ, ਹਰਮਨ ਦੀ ਗੱਲ ਚੱਲਦੀ, ਕਹਿੰਦੇ ਇਹਦੀ ਉਹਦੇ ਨਾਲ ਹੀ ਗੱਲ ਹੈ।
ਉਹ ਕੁੜੀ ਕਹਿੰਦੀ ਜੇ ਬਾਹਲੀ ਤਿੜਫਿੜ ਕਰੂ, ਕਹਿੰਦੀ ਮੈਂ ਤੈਨੂੰ ਵੀਡੀਓ ਵੀ ਭੇਜ ਦੂੰ, ਕਹਿੰਦੀ ਇਹ ਕਹੂਗੀ ਮੇਰੇ ਤਾਂ ਹੈ ਨਹੀਂ ਸੀਗੀ, ਝੂਠ ਬੋਲਦੇ ਆ ਸਾਰੇ। ਕਹਿੰਦੀ ਮੇਰੇ ਕੋਲ ਫੋਟੋਆਂ ਵੀ ਨੇ, ਕਹਿੰਦੀ ਹਰਮਨ ਨਾਲ ਉਹਦੇ ਘਰੇ ਵੀ ਜਾਂਦੀ ਆ ਇਹ।
ਮੈਂ ਨਾ ਵੀਡੀਓ ਪਾਵਾਂ ਤੇ?
ਹੂੰ।
ਮੈਂ ਨਾ ਪਾਵਾਂ ਵੀਡੀਓ ਕੋਈ?
ਕਿਹੜੀ?
ਆਹੀ ਹਰਮਨ ਨਾਲ ਕੰਪੇਅਰ ਕਰਕੇ।
ਹਾਂ ਹਾਂ, ਪਾ ਦੀ ਪਾ ਦੀ।
ਇਹ ਮੈਨੂੰ ਕੁਝ ਬੋਲਾਂ।
ਪਤਾ ਕਿਉਂਕਿ ਹੁਣ ਉਹ ਅਗਲੀ ਭੇਜਦੀ ਨਾ, ਅਗਲੀ ਨੂੰ ਐਂ ਹੁੰਦਾ, ਡਰ ਹੁੰਦਾ ਵੀ ਚਲੋ ਕਾਹਨੂੰ ਮੇਰਾ ਵਿੱਚ ਨਾ ਆਊਗਾ।
ਹਾਂ।
ਹੁਣ ਵੀ ਕਹਿੰਦੀ ਉਹਦੇ ਨਾਲ ਹੀ ਘੁੰਮਦੀ ਆ, ਉਹਦੇ ਨਾਲ ਉਹਦੇ ਕੋਲ ਹੀ ਜਾਂਦੀ ਆ। ਕਹਿੰਦੀ ਪਾਰਲਰ ਤੋਂ ਸਿੱਧਾ ਉਹਦੇ ਕੋਲ, ਉਹਦੇ ਕੋਲ ਜਾਂਦੀ ਨਹੀਂ ਕਈ ਵਾਰ ਪਾਰਲਰ 'ਤੇ ਜਾਂਦੀ ਨਹੀਂ।
ਅੱਛਾ।
ਹੂੰ। ਬਾਕੀ ਚੱਲ ਤੂੰ ਦੇਖ ਪਾ ਕੇ, ਮੈਂ ਪਤਾ ਕਰਦਾ, ਹੋਰ ਕੱਢਦਾ ਸੱਪ ਫਿਰ, ਜੇ ਕੁਛ ਮਿਲਿਆ ਤੈਨੂੰ ਭੇਜਦਾ। ਮੈਨੂੰ ਤਾਂ ਐਂ ਦੀ ਮੈਂ ਕਿਹਾ ਤੇਰਾ ਵਿਆਹ ਹੋ ਗਿਆ, ਮੈਂ ਸਾਨੂੰ ਸੱਦਿਆ ਹੀ ਨਹੀਂ।
ਨਾ ਨਾ ਬਈ ਯਾਰ।
ਹੋਰ ਮੈਂ ਕਿਤੇ ਗੱਲ 'ਚ ਬਾਹਾਂ ਮੈਂ ਇਹਦੀ ਚੜ੍ਹਾਈ ਆ, ਮੈਂ ਇੱਕ ਜਾਂਦੀ ਆ ਦੂਜੀ ਆ ਜਾਂਦੀ ਆ, ਮੈਂ ਇਹਦਾ ਡੈਨ ਬਲਜੇਰੀਅਨ ਬਣਿਆ ਫਿਰਦਾ।
ਇਹਨੂੰ ਸਾਰਾ ਪਤਾ ਵੀ ਇਹ ਗਲਤ ਆ, ਸਾਰੀ ਗਲਤੀ ਇਹਦੀ ਹੈ ਤੇ ਮੁੰਡੇ ਦੇ ਸਿਰ ਭਾਂਡਾ ਫੋੜੀ ਜਾਂਦੀ ਹੈ, ਨੁਕਸ ਉਹਦੇ 'ਚ ਕੱਢੀ ਜਾਂਦੀ ਹੈ, ਨਸ਼ੇੜੀ ਆ, ਜਨਾਨਾ ਇਹ ਮਰਦ ਨਹੀਂ ਗਾ ਵਗੈਰਾ ਵਗੈਰਾ। ਉਹਨੂੰ ਬੋਲੀ ਜਾਂਦੀ ਵੀ ਪੈਸੇ ਹੈ ਨਹੀਂ ਇਹਦੇ, ਇਹ ਸ਼ੌਂਕ ਨਹੀਂ ਪੂਰੇ ਕਰਦਾ, ਉਹਦੇ ਸਾਰਾ ਭਾਂਡਾ ਉਹਦੇ ਸਿਰ ਫੋੜਤਾ। ਇਹਨੂੰ ਆਏਂ ਵੀ ਜੇ ਮੈਂ ਕਿਸੇ ਨੂੰ ਰਿਪਲਾਈ ਦਿੱਤਾ, ਮੈਂ ਗੱਲਾਂ ਕਰਨ ਬਹਿ ਗਈ, ਕਿਤੇ ਗੱਲਾਂ ਗੱਲਾਂ 'ਚ ਮੂੰਹ 'ਚ ਸੱਚ ਨਾ ਨਿਕਲ ਜੇ। ਵੀ ਹੁਣ ਪਤਾ ਤਾਂ ਹੈਗਾ ਹੀ ਹੈ ਸਾਰਿਆਂ ਨੂੰ, ਇਹਦੇ ਪਿੰਡ 'ਚ ਇਹਦੀ ਪੂਰੀ ਥੂ ਥੂ ਹੋਊਗੀ। ਇਹਦੇ ਪਿੰਡ 'ਚ ਕੀ, ਆਸੇ ਪਾਸੇ ਪਿੰਡਾਂ 'ਚ ਸਾਰਿਆਂ ਨੂੰ ਪਤਾ ਹੋਊਗਾ ਵੀ ਇਹਨੇ ਕੀ ਗੰਦ ਪਾਇਆ ਵਾ। ਕੋਈ ਇਹਦੇ ਮੂੰਹ ਲਾ ਕੇ ਖੁਸ਼ ਨਹੀਂ ਹੋਣਾ। ਜਿਹੜੀ ਇੱਕ ਕੁੜੀ ਜਿਹਦੇ ਘਰੇ ਜਾ ਕੇ ਮੇਰੀ ਫਰੈਂਡ ਆ, ਵਲੌਗ ਬਣਾਉਂਦੀ ਆ, ਬਸ ਉਹੀ ਇੱਕ ਕੁੜੀ ਨਾਲ ਵੇਖਿਆ, ਹੋਰ ਤਾਂ ਕੋਈ ਇਹਨੂੰ ਬੁਲਾਉਂਦੀ ਨਹੀਂ। ਮੈਨੂੰ ਤਾਂ ਨਹੀਂ ਸਮਝ ਆਉਂਦੀ, ਜਿਨ੍ਹਾਂ ਦੇ ਪਾਰਲਰ ਦਾ ਕੋਰਸ ਕਰੀ ਜਾਂਦੇ, ਉਹਨਾਂ ਨੇ ਕਿਵੇਂ ਆਪਦੇ ਪਾਰਲਰ 'ਚ ਰੱਖ ਲਿਆ? ਉਹਨਾਂ ਨੂੰ ਵੀ ਪਤਾ ਕਿ ਸਾਡੀ ਬੇਇੱਜ਼ਤੀ ਹੋ ਗਈ ਹੈ ਜਨਾਨੀ ਨੂੰ ਰੱਖ ਕੇ ਆਪਦੇ ਪਾਰਲਰ 'ਚ। ਇਹਦੇ ਪਿੰਡ 'ਚ ਵੀ ਜੇ ਕੋਈ ਇਹਨੂੰ ਸਵੇਰੇ ਸਵੇਰੇ ਦੇਖ ਲੈਂਦਾ ਹੋਊਗਾ, ਉਹ ਵੀ ਕਹਿੰਦਾ ਹੋਊਗਾ ਵੀ ਹਾਂ, ਹੁਣ ਤਾਂ ਸਾਰਾ ਦਿਨ ਹੀ ਖਰਾਬ ਨਿਕਲੂਗਾ, ਇਹ ਮੱਥੇ ਲੱਗ ਗਈ ਹੈ ਇਹਦੀ ਜਨਾਨੀ। ਸਾਰੇ ਆਪਦੇ ਜਵਾਕਾਂ ਨੂੰ ਦੂਰ ਰੱਖਦੇ ਹੋਣਗੇ, ਕਹਿੰਦੇ ਹੋਣਗੇ ਵੀ ਆਹ ਚੜੇਲ ਡੈਣ ਕੋਲ ਨਹੀਂ ਜਾਣਾ ਗਾ, ਇਹ ਸਿਰੇ ਦੀ ਗੰਦ ਜਨਾਨੀ ਆ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।